ਸਾਡੇ ਨਾਲ ਦੇ ਸਾਰੇ ਸਾਥੀਆਂ ਨੇ ਇਕੱਤਰ ਹੋ ਕੇ ਇਸ ਗੱਲ ਦੇ ਉੱਤੇ ਮੋਹਰ ਲਾਤੀ ਵੀ ਸਾਨੂੰ ਵੱਡਾ ਐਕਸ਼ਨ ਕਰਨਾ ਚਾਹੀਦਾ, ਉਹਦੇ ਖਿਲਾਫ ਕੋਈ ਉਸ ਤਰ੍ਹਾਂ ਦੇ ਐਕਸ਼ਨ ਕਰਨਾ ਚਾਹੀਦਾ ਜਿਵੇਂ ਉਹਨੇ ਸਾਡੇ ਗੁਰੂ ਘਰ ਦੇ ਖਿਲਾਫ ਕੀਤਾ। ਤਾਂ ਅਸੀਂ ਬਿਆਸ ਵਾਲੇ ਦਾ ਡੇਰਾ ਜਿਹੜਾ ਉਹ ਸੌਂਦੇਵਾਲ ਦੇ ਵਿੱਚ ਉਹਦਾ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ। ਦੇਖੋ, ਸਿੱਖ ਕੌਮ ਕਦੇ ਵੀ ਮੁਸਲਮਾਨ ਮੁਰਦਾਬਾਦ ਨਹੀਂ ਕਹਿੰਦੀ, ਨਾ ਹੀ ਕਹਿ ਸਕਦੀ। ਹਿੰਦੂ ਮੁਰਦਾਬਾਦ ਨਹੀਂ ਕਹਿੰਦੀ, ਨਾ ਹਿੰਦੁਸਤਾਨ ਮੁਰਦਾਬਾਦ ਕਹਿੰਦੀ, ਨਾ ਕਿਸੇ ਈਸਾਈ ਨੂੰ ਮੁਰਦਾਬਾਦ ਕਹਿੰਦੀ। ਪਰ ਕੋਈ ਦੂਜਾ ਉੱਠ ਕੇ ਸਾਨੂੰ ਮੁਰਦਾਬਾਦ ਕਹੇ, ਇਹ ਸਾਨੂੰ ਗਵਾਰਾ ਨਹੀਂ।
ਮਨਜ਼ੂਰ।
ਜੇ ਕੋਈ ਅਨਮੋਲ ਦਾਤ ਗੁਰੂ ਕੋਲ ਹੈ, ਜੇ ਕੋਈ ਸਭ ਤੋਂ ਵੱਡੀ ਦਾਤ ਕੋਈ ਹੈ, ਤੇ ਅੱਜ ਉਹ ਕੋਈ ਦਾਤ ਮੰਗਦਾ ਨਹੀਂ, ਕਹਿੰਦੇ ਉਹ ਦਾਤ ਹੈ ਸ਼ਹਾਦਤ ਦੀ ਦਾਤ। ਤੇ ਬੜੇ ਵਿਰਲਿਆਂ ਦੇ ਹਿੱਸੇ ਆਉਂਦੀ ਆ।
ਹੂੰ
ਤੇ ਸਾਡੀ ਵੀ ਅਠੱਤੀ ਚਾਲੀ ਸਾਲ ਦੇ ਵਿੱਚ ਉਮਰ ਹੋ ਚੁੱਕੀ ਆ, ਤੇ ਮੈਂ ਸਮਝਦਾ ਦੋ ਹਜ਼ਾਰ ਸੱਤ ਤੋਂ ਲੈ ਕੇ ਚੌਵੀ ਤੱਕ ਦਾ ਜਿਹੜਾ ਸਫ਼ਰ ਹੈ ਕੌਮ ਦੇ ਬੜੇ ਬੜੇ ਵੱਡੇ ਸੰਘਰਸ਼ਾਂ ਦੇ ਵਿੱਚ ਨਿਕਲਿਆ। ਪਟਿਆਲੇ ਗੋਲੀ ਵੀ ਚੱਲ ਗਈ, ਪਰ ਸ਼ਹਾਦਤ ਦੀ ਦਾਤ ਨਹੀਂ ਹੈ। ਤੇ ਜਦੋਂ ਆਪਣੇ ਕਰਮ ਮਾੜੇ ਅਜੇ ਤੱਕ ਆਪਣੇ ਹਿੱਸੇ ਨਹੀਂ ਆਈ। ਤਾਂ ਬਾਈ ਕਿਵੇਂ ਆ? ਉਹ ਕਹਿੰਦਾ ਚੜ੍ਹਦੀ ਕਲਾ।
ਹੂੰ
ਹੋਰ ਬਾਈ ਜੀ ਕੀ ਕਰਦੇ ਸੀ, ਘਰ ਪਰਿਵਾਰ ਕਿਵੇਂ? ਚੜ੍ਹਦੀ ਕਲਾ। ਜਿਸ ਨੇ ਚਾਲੀ ਵਾਰੀ ਚੜ੍ਹਦੀ ਕਲਾ ਸ਼ਬਦ, ਉਸ ਨੂੰ ਕੋਈ ਢਹਿੰਦੀ ਕਲਾ 'ਚ ਕਿਵੇਂ ਲੈ ਜਾਊ?
ਸਤਿ ਸ੍ਰੀ ਅਕਾਲ, Puadh Web T V ਦੇਖ ਰਹੇ ਹੋ ਥਮੇ, ਮੈਂ ਧਨਵੰਤ ਸਿੰਘ ਘੁਮਾਣ। ਬਈ ਜਿਸ ਤਰ੍ਹਾਂ ਅਸੀਂ ਹਰ ਵਾਰੀ ਤੁਹਾਨੂੰ ਇੱਕ ਨਵੀਂ ਸ਼ਖਸੀਅਤ ਕੀ ਗੱਲ ਮਿਲਾਈਏ ਆ, ਕੁਛ ਨਾ ਕੁਛ ਉਹਨਾਂ ਸ਼ਖਸੀਅਤਾਂ ਤੇ ਸਿੱਖਣ ਦੀ ਕੋਸ਼ਿਸ਼ ਕਰੀਏ ਆ। ਸੋ ਅੱਜ ਫੇਰ ਇੱਕ ਅਜਿਹੀ ਸ਼ਖਸੀਅਤ ਕੀ ਗੱਲ ਹਮੇ ਗੱਲਬਾਤ ਕਰਾਵਾਂਗੇ ਜਿਹੜੇ ਕਿ ਪਹਿਲਾਂ ਇੱਕ ਆਮ ਮਾਰੇ ਵਰਗੇ ਨੌਜਵਾਨ ਤੇ, ਪਰ ਉਸ ਤੋਂ ਬਾਅਦ ਮਾਂ ਗੁਰੂ ਸਾਹਿਬ ਕੀ ਕਿਰਪਾ ਹੋਈ। ਗੁਰੂ ਸਾਹਿਬ ਕੀ ਕਿਰਪਾ ਹੋਣ ਤੇ ਬਾਅਦ ਇੰਨੇ ਕੁ ਜ਼ਿਆਦੇ ਗੁਰੂ ਸਾਹਿਬ ਨੂੰ ਸਮਰਪਿਤ ਹੋ ਗਏ ਕਿ ਫਿਰ ਸਿੱਖੀ ਕੇ ਸਿਧਾਂਤਾਂ ਨੂੰ ਬਚਾਉਣ ਵਾਸਤੇ ਸਿੱਖੀ ਨੂੰ ਕਹਿ ਲਈਏ ਕਿ ਸਮਰਪਿਤ ਇੰਨੇ ਜ਼ਿਆਦਾ ਹੋ ਗਏ ਕਿ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਉਹਨਾਂ ਕੇ ਉੱਪਰ ਪਰਚੇ ਵੀ ਪਏ, ਬਹੁਤ ਸਾਰੇ ਮਾਮਲੇ ਆ ਜਿਹੜੇ ਝੱਲੇ, ਔਰ ਅੱਜ ਉਹਨਾਂ ਕੇ ਨਾਮ ਕੇ ਨਾਲ ਜਥੇਦਾਰ ਲੱਗਣ ਲੱਗ ਪਿਆ। ਸੋ ਅੱਜ ਮਾਰੀ ਗੱਲ Kuldeep Singh Dhenthal ਜੀ ਮੌਜੂਦ ਆ, ਉਹਨਾਂ ਕੇ ਗੱਲ ਗੱਲਬਾਤ ਕਰਾਂਗੇ, ਉਹਨਾਂ ਕੇ ਜੀਵਨ ਕੀਆਂ ਗੱਲਾਂ ਕਰਾਂਗੇ। ਸੋ ਕਰ ਲਈਏ ਸਵਾਗਤ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਮ ਨੌਜਵਾਨ ਕੀ ਜਿਹੜੀ ਮੈਂ ਗੱਲ ਕਹੀ ਆ ਵੀ ਆਮ ਮੇਰੇ ਵਰਗਾ ਨੌਜਵਾਨ ਇੱਕ ਜਿਹੜਾ ਕਿ ਰਾਹਾਂ ਤੇ ਭਟਕੇ ਆਮ ਮੋਟਰਸਾਈਕਲਾਂ ਪਰ ਚੜ੍ਹੇ ਫਿਰ ਰਹੇ ਆ, ਕੋਈ ਇੱਧਰ ਨੂੰ ਕੋਈ ਇੱਧਰ ਨੂੰ ਜਾ ਰਿਹਾ, ਉਸ ਜੀਵਨ ਤੇ ਇਸ ਜੀਵਨ ਤੱਕ ਆਉਣ ਦਾ ਸਫ਼ਰ ਕਿਸ ਤਰ੍ਹਾਂ ਬਣਿਆ ਜੀ?
ਵੈਸੇ ਤਾਂ ਜਿਹੜੀ ਕੋਈ ਵੀ ਜੀਵਨ ਦੀ ਘਾੜਤ ਆ, ਇਨਸਾਨ ਦੇ ਆਪਣੇ ਹੱਥ ਵਿੱਚ ਨਹੀਂ ਮੈਂ ਸਮਝਦਾ, ਇਹ ਉਹਦੀ ਕਿਰਪਾ ਦੇ ਨਾਲ ਹੀ ਹੋ ਸਕਦਾ।
ਹੂੰ
ਅਕਾਲ ਪੁਰਖ ਵਾਹਿਗੁਰੂ ਦੀ ਕਲਾ ਹੀ ਆ।
ਹੂੰ
ਜਦੋਂ ਜਦੋਂ ਵੀ ਜ਼ਰੂਰਤ ਪੈਂਦੀ ਆ ਤਾਂ ਸਿੱਖੀ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪੁੱਤਰਾਂ ਦੀ ਸ਼ਹਾਦਤ ਦੇ ਉੱਤੇ ਜਦੋਂ ਬਾਬਾ ਜੁਝਾਰ ਸਿੰਘ ਜੀ ਉੱਠ ਕੇ ਉਹਨਾਂ ਕੋਲ ਆ ਕੇ ਕਹਿੰਦੇ ਵੀ ਜਿਵੇਂ ਵੱਡਾ ਭਰਾ ਨੇ, ਬਾਬਾ ਅਜੀਤ ਸਿੰਘ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ, ਪਿਤਾ ਜੀ ਮੈਨੂੰ ਵੀ ਆਗਿਆ ਦਿਓ, ਮੈਂ ਵੀ ਸ਼ਹਾਦਤ ਪ੍ਰਾਪਤ ਕਰਾਂ, ਉਹਨਾਂ ਦੇ ਰਸਤੇ ਤੇ ਚੱਲਾਂ।
ਹੂੰ ਹੂੰ
ਤਾਂ ਇਹ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖੀ ਵੀ ਜਦੋਂ ਜਦੋਂ ਵੀ ਕੌਮ ਨੂੰ ਲੋੜ ਪੈਗੀ, ਅੱਜ ਜੁਝਾਰ ਸਿੰਘ ਜਿਵੇਂ ਤੁਸੀਂ ਆਏ ਹੋ ਨਾ, ਐਵੇਂ ਹੀ ਕੌਮ ਨੂੰ ਸਮਰਪਿਤ ਹੋ ਕੇ ਨੌਜਵਾਨ ਆਇਆ ਕਰਨਗੇ।
ਹੂੰ
ਸੋ ਇਸੇ ਤਰ੍ਹਾਂ ਹੀ ਜਦੋਂ ਦੋ ਹਜ਼ਾਰ ਛੇ ਤੇ ਸੱਤ ਦੇ ਦਰਮਿਆਨ ਇੱਕ ਆਪਣੇ ਪੰਜਾਬ ਔਰ ਹਰਿਆਣੇ ਦੇ ਵਿੱਚ ਮਸ਼ਹੂਰ ਇੱਕ ਝੂਠਾ ਜਿਹਾ ਸਾਧ ਆ, ਉਹਨੇ ਆਪਣਾ ਇੱਕ ਅਡੰਬਰ ਜਿਹਾ ਰਚਿਆ ਤੇ ਸੰਸਾਰ ਦੇ ਲੋਕਾਂ ਨੂੰ ਭੱਬਲ ਭੂਸੇ ਪਾ ਕੇ ਆਪਣੇ ਪਿੱਛੇ ਲਾਇਆ।
ਹੂੰ ਹੂੰ ਹੂੰ
ਜਦੋਂ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਿਆ ਤਾਂ ਇਹ ਜਿਹੜੀ ਗੱਲ ਆ ਪੰਜਾਬ ਦੇ ਸਿੱਖ ਲੋਕਾਂ ਦੇ ਜਿਹੜੇ ਆ ਹਿਰਦਿਆਂ ਨੂੰ ਵਲੂੰਧਰ ਗਈ।
ਹੂੰ
ਪੂਰੀ ਦੁਨੀਆ ਦੇ ਵਿੱਚ ਵਸਦੇ ਸਿੱਖਾਂ ਦਾ ਜਿਹੜਾ ਹਿਰਦਾ ਜਿਹੜਾ ਵਲੂੰਧਰਿਆ ਗਿਆ। ਆਮ ਨੌਜਵਾਨ ਔਰ ਅਸੀਂ ਪੜ੍ਹਾਈ ਕਰਦੇ ਹੋਏ ਉਸ ਸਮੇਂ ਜਦੋਂ ਸਾਨੂੰ ਚਿੱਤ ਖਿਆਲ ਵੀ ਨਹੀਂ ਸੀ ਵੀ ਕੌਮ ਦੇ ਲਈ ਕੋਈ ਲੜਾਈ ਵੀ ਲੜੀ ਜਾਂਦੀ ਹੈ ਜਾਂ ਇਹ ਰਸਤਾ ਵੀ ਹੁੰਦਾ, ਉਸ ਸਮੇਂ ਜਿਸ ਤਰ੍ਹਾਂ ਪਤਾ ਲੱਗਿਆ ਵੀ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਿਆ ਕਿਸੇ ਨੇ, ਇਸ ਇਹਨਾਂ ਗੱਲਾਂ ਦੇ ਜਜ਼ਬਾਤ ਲੈ ਕੇ ਅਸੀਂ ਇਸ ਰਸਤੇ ਤੇ ਤੁਰੇ।
ਹੂੰ ਹੂੰ
ਤੇ ਤੁਰਦਿਆਂ ਤੁਰਦਿਆਂ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਸੰਗਤ ਦੇ ਵਿੱਚੋਂ ਚੰਗੇ ਜੀਵਨ ਵਾਲੇ ਬੰਦੇ ਮਿਲਦੇ ਗਏ, ਉਹਨਾਂ ਦੀਆਂ ਕੋਈ ਗੱਲਾਂ ਸੁਣ ਕੇ, ਸਿੱਖਿਆ ਸੁਣ ਕੇ ਜਿਹੜਾ ਉਹ ਰਸਤਾ ਜਿਹੜਾ ਹੋਰ ਮਜ਼ਬੂਤ ਹੁੰਦਾ ਗਿਆ ਤੇ ਇੱਥੋਂ ਤੱਕ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਲੈ ਕੇ ਆਏ।
ਹੂੰ ਹੂੰ ਬਾਬਾ ਜੀ, ਜਿਸ ਤਰ੍ਹਾਂ ਆਪਾਂ ਆਫ the record ਗੱਲ ਕਰ ਰਹੇ ਤੇ ਤੁਸੀਂ ਦੱਸਿਆ ਵੀ ਪਰਚੇ ਵੀ ਪਏ, ਬਹੁਤ ਸਾਰੇ ਮਸਲਿਆਂ ਦੇ ਵਿੱਚ ਥਾਣੇ ਮਾ ਵੀ ਜਾਣਾ ਪਿਆ, ਜੇਲ੍ਹਾਂ ਤੱਕ ਦੇਖੀਆਂ। ਪਹਿਲੀ ਵਾਰੀ ਪਰਚਾ ਕਿਸ ਤਰ੍ਹਾਂ ਪਿਆ ਤਾ?
ਪਹਿਲੀ ਵਾਰੀ ਸਾਡੇ ਤੇ ਪਰਚਾ ਹੋਇਆ ਸੀਗਾ ਜਦੋਂ ਇਹ ਮਸਲਾ ਚੱਲਿਆ ਤਾਂ ਵੱਡੇ ਵੱਡੇ ਇਕੱਠ ਹੋਇਆ ਕਰਦੇ ਸੀਗੇ, ਕਦੇ ਪਿੰਡਾਂ 'ਚ ਕਦੇ ਸ਼ਹਿਰ 'ਚ, ਉੱਥੇ ਜਾ ਕੇ ਉਸ ਇਕੱਠ ਦਾ ਹਿੱਸਾ ਬਣਨ ਦਾ ਮੌਕਾ ਮਿਲਦਾ ਰਿਹਾ। ਪਹਿਲੀ ਵਾਰੀ ਸਾਡੇ ਤੇ ਦੋ ਹਜ਼ਾਰ ਅੱਠ ਦੇ ਵਿੱਚ ਅਣਪਛਾਤੇ ਵਿਅਕਤੀਆਂ ਦੇ ਤੌਰ ਤੇ ਪਰਚਾ ਹੋਇਆ ਤੇ ਉਹਦੇ ਵਿੱਚ ਸਾਡੇ ਸਮਾਣੇ ਇਲਾਕੇ ਦੇ ਵਿੱਚ ਇੱਕ ਮਸ਼ਹੂਰ ਜਿਹੜਾ ਮਤਲਬ ਹੋਟਲ ਵਾਲਾ ਸੀਗਾ ਤੇ ਉਹਨਾਂ ਨੇ ਸਰਸੇ ਵਾਲੇ ਦੀ ਫੋਟੋ ਲਾਈ ਹੋਈ ਸੀਗੀ ਤੇ ਉਹਨਾਂ ਨੂੰ ਕਈ ਵਾਰਨਿੰਗਾਂ ਦਿੱਤੀਆਂ ਗਈਆਂ ਵੀ ਇਸ ਨੂੰ ਉਤਾਰ ਦਿਓ।
ਹੂੰ ਹੂੰ
ਜਦੋਂ ਉਹਨਾਂ ਨੇ ਨਹੀਂ ਉਤਾਰਿਆ ਤਾਂ ਉਹਦੀ ਭੰਨ ਤੋੜ ਦੇ ਵਿੱਚ ਸਾਡਾ ਨਾਮ ਪਹਿਲੀ ਵਾਰੀ ਸ਼ਾਮਲ ਹੋਇਆ।
ਹੂੰ ਫਿਰ ਉਸ ਤੋਂ ਬਾਅਦ ਜਦ ਪਹਿਲੀ ਵਾਰੀ ਪਰਚਾ ਪਿਆ, ਹੈਗਾ ਤਾਂ ਚਿੱਤ ਚੇਤੇ ਮਾ ਵੀ ਯਾਰ ਵੀ ਆਪਾਂ ਕਿਹੜੇ ਕੰਮਾਂ 'ਚ ਪੈ ਗਏ, ਜਾਂ ਫਿਰ ਵੀ ਆਪਾਂ ਤਾਂ ਇੱਕ ਪੜ੍ਹ ਲਿਖ ਕਾ ਆਪਾਂ ਨੌਕਰੀ ਲੈਣੀ ਸੀ, ਆਪਾਂ ਕਿਸ ਤਰ੍ਹਾਂ ਇਸ ਪਾਸੇ ਪੈ ਗਏ?
ਬਿਲ ਬਿਲਕੁਲ ਇਹ ਗੱਲ ਦਰੁਸਤ ਆ। ਪਰਿਵਾਰ ਦੇ ਜੀਆਂ ਨੇ ਜਾਂ ਹੋਰ ਸੱਜਣਾ ਸਾਥੀਆਂ ਨੇ ਵੀ ਇਹ ਗੱਲ ਸਮਝਾਉਣੀ ਚਾਹੀ ਕਿ ਵੀ ਤੁਹਾਡਾ ਰਸਤਾ ਇਹ ਜਿਹੜਾ ਅਖਤਿਆਰ ਤੁਸੀਂ ਕਰ ਰਹੇ ਹੋ ਇਹ ਤਾਂ ਬਹੁਤ ਕਠਿਨ ਆ, ਇਹ ਕਿਸੇ ਹੋਰ ਪਾਸੇ ਜਾਂਦਾ, ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਪਰ ਨਹੀਂ, ਜਿਹੜੀ ਅੰਦਰੋਂ ਆਵਾਜ਼ ਆਉਂਦੀ ਸੀ ਨਾ, ਉਹ ਆਵਾਜ਼ ਨੇ ਕਦੇ ਇਸ ਤਰ੍ਹਾਂ ਦਬਣ ਹੀ ਨਹੀਂ ਦਿੱਤੀ ਇਹ ਗੱਲ ਵੀ ਨਹੀਂ, ਇਹ ਰਸਤਾ ਜਿਹੜਾ ਸ਼ਹਾਦਤਾਂ ਦਾ ਰਸਤਾ, ਸੂਰਮਿਆਂ ਦਾ ਰਸਤਾ, ਜਿਹਦੇ ਉੱਤੇ ਚੱਲ ਕੇ ਵੱਡੇ ਵੱਡੇ ਬਲੀਦਾਨ ਹੋਏ ਆ, ਉਹ ਰਸਤਾ ਗਲਤ ਨਹੀਂ ਹੋ ਸਕਦਾ।
ਹੂੰ ਹੂੰ
ਤੇ ਬਸ ਇਹ ਰਸਤਾ ਇਹਨੂੰ ਜਿਹੜਾ ਫਿਰ ਸਰ ਕਰਦੇ ਕਰਦੇ ਫਿਰ ਫਿਰ ਸਾਡੇ ਤੇ ਅੱਗੇ ਪਰਚਾ ਹੋਇਆ ਦੋ ਹਜ਼ਾਰ ਬਾਰਾਂ ਦੇ ਵਿੱਚ, ਜਦੋਂ ਬਿਆਸ ਵਾਲਾ ਜੋ ਇੱਕ ਡੇਰੇਦਾਰ ਆ ਬਿਆਸ ਦਾ, ਉਹਨੇ ਉੱਥੇ ਵੜੈਚ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸੀਗਾ ਜਿਹਦੇ ਉਹ ਵੜੈਚ ਪਿੰਡ ਖਰੀਦ ਲਿਆ।
ਹੂੰ ਹੂੰ ਹੂੰ
ਤੇ ਮੈਂ ਸਮਝਦਾ ਉੱਥੇ ਕਿਤੇ ਨਾ ਕਿਤੇ ਸਾਡੀ ਕੌਮ ਦੇ ਵੀ ਕੁਝ ਲੋਕਾਂ ਦੀ ਗਲਤੀ ਆ, ਇਕੱਲੀ ਉਹਨਾਂ ਦੀ ਗਲਤੀ ਨਹੀਂ ਮੰਨਦਾ, ਪਰ ਉਸ ਸਮੇਂ ਜਜ਼ਬਾਤ ਹੁੰਦੇ ਆ, ਜਜ਼ਬਾਤਾਂ ਦੇ ਵਿੱਚ ਜਦੋਂ ਪਤਾ ਲੱਗਾ ਅਖਬਾਰਾਂ ਦੇ ਵਿੱਚ ਇਹ ਗੱਲ ਆਈ ਕਿ ਬਿਆਸ ਵਾਲੇ ਨੇ ਇੱਕ ਗੁਰਦੁਆਰਾ ਢਹਿ ਢੇਰੀ ਕਰ ਦਿੱਤਾ।
ਹੂੰ ਹੂੰ
ਹੋਇਆ ਕੀ ਸੀਗਾ, ਉਹ ਵੜੈਚ ਪਿੰਡ ਉਹਨੇ ਸਾਰਾ ਖਰੀਦ ਲਿਆ, ਉਹਦੇ ਵਿੱਚ ਗੁਰਦੁਆਰੇ ਦੀ ਜਿਹੜੀ ਮਲਕੀਅਤ ਸੀਗੀ, ਜਿਨ੍ਹਾਂ ਦੇ ਨਾਂ ਤੇ ਉਹ ਜਗ੍ਹਾ ਸੀ, ਉਹਨਾਂ ਨੇ ਉਹ ਵੀ ਕਿਤੇ ਉਸ ਚੀਜ਼ ਨੂੰ ਵਿੱਚ ਹੀ ਉਹਦਾ ਸੌਦਾ ਕਰ ਲਿਆ।
ਅੱਛਾ। ਹੂੰ ਹੂੰ
ਪਰ ਉੱਥੇ ਉਹਨਾਂ ਨੇ ਢਾਹ ਉਹਨੂੰ ਢਾਹ ਕੇ ਤੇ ਆਪਣਾ ਆਪਣੇ ਡੇਰੇ ਦੇ ਵਿੱਚ ਉਹ ਜਗ੍ਹਾ ਮਿਲਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਉਹਦੇ ਬਾਰੇ ਅਖਬਾਰਾਂ 'ਚੋਂ ਪਤਾ ਲੱਗਿਆ ਤਾਂ ਫੇਰ ਇੱਕ ਵਾਰੀ ਜਜ਼ਬਾਤ ਜਿਹੜੇ ਆ ਵਲੂੰਧਰੇ ਗਏ ਤੇ ਉਹਦੇ ਫਿਰ ਉਹਦੇ ਅਪੋਜ਼ਿਟ ਜਿਹੜਾ ਅਸੀਂ ਐਕਸ਼ਨ ਕੀਤਾ, ਪਿੰਡ ਸੋਂਦੇਵਾਲ ਸਮਾਣੇ ਦੇ ਵਿੱਚ ਪੈਂਦਾ, ਤੇ ਉੱਥੇ ਬਿਆਸ ਵਾਲੇ ਦਾ ਡੇਰਾ ਸੀਗਾ।
ਬਲੂੰਦਰੇ ਗਏ। ਹੂੰ
ਸਾਡੇ ਨਾਲ ਦੇ ਸਾਰੇ ਸਾਥੀਆਂ ਨੇ ਇਕੱਤਰ ਹੋ ਕੇ ਇਸ ਗੱਲ ਦੇ ਉੱਤੇ ਮੋਹਰ ਲਾਤੀ ਵੀ ਸਾਨੂੰ ਵੱਡਾ ਐਕਸ਼ਨ ਕਰਨਾ ਚਾਹੀਦਾ, ਉਹਦੇ ਖਿਲਾਫ ਕੋਈ ਉਸ ਤਰ੍ਹਾਂ ਦੇ ਐਕਸ਼ਨ ਕਰਨਾ ਚਾਹੀਦਾ ਜਿਵੇਂ ਉਹਨੇ ਸਾਡੇ ਗੁਰੂ ਘਰ ਦੇ ਖਿਲਾਫ ਕੀਤਾ। ਤਾਂ ਅਸੀਂ ਬਿਆਸ ਵਾਲੇ ਦਾ ਡੇਰਾ ਜਿਹੜਾ ਉਹ ਸੌਂਦੇਵਾਲ ਦੇ ਵਿੱਚ ਉਹਦਾ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ, ਥੋੜਾ ਕਹਿ ਲਓ ਵੀ ਜਿੰਨ ਥੋੜਾ ਬਹੁਤਾ ਜਿੰਨਾ ਵੀ ਹੋ ਸਕਦਾ ਸੀਗਾ, ਤੇ ਉਹ ਨੁਕਸਾਨ ਹੋਇਆ।
ਹੂੰ
ਤੇ ਅਖਬਾਰਾਂ ਦੇ ਵਿੱਚ ਦੂਸਰਾ ਜਿਹੜਾ ਪਰਚਾ ਬਾਏ ਨੇਮ ਜਿਹੜਾ ਮੇਰਾ ਉਹਦੇ ਵਿੱਚ ਆਇਆ ਸੀ,
ਵੀ ਬਾਈ ਨੇ ਫਿਰ ਤੁਹਾਨੂੰ ਪਤਾ ਲੱਗ ਗਿਆ ਸੀ ਵੀ ਹੁਣ ਇਸ ਰਸਤੇ ਤੇ ਪਿੱਛਾ ਨਹੀਂ ਮੁੜ ਸਕਦੇ, ਵੀ ਹੁਣ ਆਪਾਂ ਉਸ ਰਸਤੇ ਵੱਲ ਤੁਰ ਪਏ ਜਿਹੜਾ ਰਸਤਾ ਕਿ ਸਿਰਫ ਤੇ ਸਿਰਫ ਕਹਿ ਲਈਏ ਕਿ ਸਿੱਖੀ ਨੂੰ ਸਮਰਪਿਤ ਆ, ਜਿਹੜਾ ਕਿ ਸਿਰਫ ਤੇ ਸਿਰਫ ਕੌਮ ਨੂੰ ਸਮਰਪਿਤ ਆ।
ਕੁਰਬਾਨੀ ਕੁਰਬਾਨੀ ਦਾ ਰਸਤਾ ਬਿਲਕੁਲ।
ਹੂੰ
ਤੇ ਇਸ ਤਰ੍ਹਾਂ ਹੀ ਬਾਕੀ ਦੋ ਹਜ਼ਾਰ ਅੱਠ ਦੇ ਵਿੱਚ ਆਪਣਾ ਪਟਿਆਲੇ ਦੇ ਵਿੱਚ ਜਦੋਂ ਸ਼ਿਵ ਸੈਨਾ ਦੇ ਖਿਲਾਫ ਸਿਮਰਜੀਤ ਮਾਨ ਦੀ ਪਾਰਟੀ ਵੱਲੋਂ ਅਸੀਂ ਉੱਥੇ ਪ੍ਰੋਟੈਸਟ ਕਰਨ ਗਏ, ਗ੍ਰਿਫਤਾਰੀ ਹੋਈ। ਉਦੋਂ ਤ੍ਰਿਪੜੀ ਥਾਣੇ ਦੇ ਵਿੱਚੋਂ ਸਾਨੂੰ ਰੱਖ ਕੇ ਜੇਲ੍ਹ ਭੇਜਿਆ ਗਿਆ। ਉਦੋਂ ਪਹਿਲੀ ਵਾਰੀ ਮੈਂ ਕੌਮੀ ਤੌਰ ਦੇ ਉੱਤੇ ਪਹਿਲੀ ਵਾਰੀ ਜੇਲ੍ਹ ਉਹ ਉਸ ਸਮੇਂ ਕੱਟੀ ਦੋ ਹਜ਼ਾਰ ਅੱਠ ਦੇ ਵਿੱਚ, ਸ਼ਾਇਦ ਅੱਠ ਜਾਂ ਮੈਂ ਭੁੱਲਦਾ ਨਾ ਹੋਵਾਂ, ਅੱਠ ਤੇ ਨੌ ਦੇ ਦਰਮਿਆਨ ਦੀ ਗੱਲ ਆ।
ਹੂੰ ਅੱਠ ਦੇ ਨੌ ਦਾ ਸਮਾਂ ਤਾਂ।
ਇਹ ਹੋਇਆ ਇਸ ਤਰ੍ਹਾਂ ਸੀਗਾ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀਹਵੀਂ ਸਦੀ ਦੇ ਮਹਾਨ ਜਰਨੈਲ, ਜਿਨ੍ਹਾਂ ਨੇ ਹੱਕ ਸੱਚ ਪੰਜਾਬ ਦੇ ਲਈ, ਸਿੱਖੀ ਦੇ ਲਈ ਬੜੀ ਵੱਡੀ ਲੜਾਈ ਲੜੀ, ਉਹਨਾਂ ਦੀ ਤਸਵੀਰ ਜਿਹੜੀ ਹੈ ਉਹਨਾਂ ਦੇ ਸਰੀਰਕ ਤੌਰ ਤੇ ਸਾਡੇ ਵਿੱਚੋਂ ਜਾਣ ਤੋਂ ਕਈ ਸਾਲਾਂ ਬਾਅਦ ਜਿਹੜੀ ਆ ਉਹ ਦਰਬਾਰ ਸਾਹਿਬ 'ਚ ਜਿਹੜਾ ਉੱਥੇ ਅਜਾਇਬ ਘਰ ਬਣਿਆ, ਉਹਦੇ ਵਿੱਚ ਸਿੱਖ ਕੌਮ ਦੀ ਬੜੀ ਪੁਰਜ਼ੋਰ ਮੰਗ ਦੇ ਚਲਦਿਆਂ ਲਗਾਈ ਗਈ ਸੀ।
ਅਜਾਇਬ ਘਰ ਹੈ,
ਤੇ ਸ਼ਿਵ ਸੈਨਾ ਜਾਂ ਜਿਹੜੀਆਂ ਬਾਹਰੀ ਤਾਕਤਾਂ, ਜਿਹੜੀਆਂ ਵਿਰੋਧੀ ਤਾਕਤਾਂ ਨੇ, ਉਹਨਾਂ ਨੇ ਇਹ ਗੱਲ ਦਾ ਸ਼ਿਵ ਸੈਨਾ ਨੇ ਇਸ ਤਰ੍ਹਾਂ ਐਲਾਨ ਕੀਤਾ ਕਿ ਅਸੀਂ ਉਹਨੂੰ ਇੱਕ ਕਿਲੋ ਸੋਨਾ ਜਿਹੜਾ ਸਨਮਾਨ ਦੇ ਤੌਰ ਤੇ ਦਾਂਗੇ, ਜਿਹੜਾ ਅਜਾਇਬ ਘਰ ਦੇ ਵਿੱਚੋਂ ਭਿੰਡਰਾਂ ਵਾਲੇ ਦੀ ਫੋਟੋ ਉਤਾਰ ਕੇ ਲਿਆਏਗਾ। ਤੇ ਇਸ ਦੇ ਅਪੋਜ਼ਿਟ ਸਿੱਖ ਜਥੇਬੰਦੀ ਦੇ ਨੁਮਾਇੰਦੇ ਸਿਮਰਜੀਤ ਮਾਨ ਔਰ ਪਾਰਟੀ ਨੇ ਇਹ ਗੱਲ ਕਹੀ ਕਿ ਅਸੀਂ ਉਹ ਉਸ ਬੰਦੇ ਨੂੰ ਕਿਲੋ ਇਨਾਮ ਇੱਥੇ ਦੇ ਦਾਂਗੇ ਜੇ ਸਾਡੇ ਕਿਸੇ ਵਰਕਰ ਦੇ ਹੱਥ ਚੋਂ ਹੀ ਉਹ ਤਸਵੀਰ ਖੋਹ ਕੇ ਦਿਖਾ ਦੇ। ਤਾਂ ਮੈਨੂੰ ਮੈਂ ਸਮਝਦਾ ਵੀ ਉਸ ਸਮੇਂ ਉਸ ਪ੍ਰੋਟੈਸਟ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ। ਉੱਥੇ ਸਾਡੀ ਦੁੱਖਨਿਵਾਰਨ ਸਾਹਿਬ ਦੇ ਬਾਹਰ ਨਿਕਲ ਕੇ ਪ੍ਰੋਟੈਸਟ ਕਰਦਿਆਂ ਗ੍ਰਿਫਤਾਰੀ ਹੋਈ ਤੇ ਉਹ ਸਭ ਇਸ ਤਰ੍ਹਾਂ ਹੀ ਬਹੁਤ ਬਹੁਤ ਵਾਰ ਹੁੰਦਾ ਰਿਹਾ। ਤੇ ਤਕਰੀਬਨ ਦੋ ਹਜ਼ਾਰ ਬਾਈ ਦੇ ਆ ਮੱਧ ਤੱਕ ਜਿਹੜੀ ਬਾਈ ਤੇ ਤੇਈ ਲੰਘੀ ਆ, ਮੈਂ ਉਹਦੇ ਵਿੱਚ ਰੋਪੜ ਜੇਲ੍ਹ ਦੇ ਵਿੱਚੋਂ ਚਾਰ ਮਹੀਨੇ ਦਾ ਸਫ਼ਰ ਤੈਅ ਕਰਕੇ ਬਾਹਰ ਆਇਆ। ਤਕਰੀਬਨ ਤਿੰਨ ਮਹੀਨੇ ਤੇ ਗਿਆਰਾਂ ਬਾਰਾਂ ਦਿਨ ਜਿਹੜੇ
ਉਹ ਕੀ ਕਾਰਨ ਤਾਂ ਰੋਪੜ ਜੇਲ੍ਹ ਕੇ ਵਿੱਚ ਜਾਣਗਾ?
ਬਸ ਕੌਮੀ ਕਾਰਨ, ਕੌਮੀ ਕਾਰਨ ਹੀ ਹੈ। ਸਾਡੀ ਜ਼ਿੰਦਗੀ ਦਾ ਜਿਹੜਾ ਇੱਕ ਇੱਕ ਸਵਾਸ ਆ, ਜਿਹੜਾ ਮੈਂ ਸਮਝਦਾ ਦੋ ਹਜ਼ਾਰ ਛੇ ਤੇ ਸੱਤ ਤੋਂ ਬਾਅਦ ਜਿਹੜਾ ਲਿਆ ਆ, ਉਹ ਇੱਕ ਇੱਕ ਸਵਾਸ ਜਿਹੜਾ ਉਹ ਕੌਮ ਦੇ ਲੇਖੇ ਹੀ ਆ। ਮੈਂ ਉੱਥੇ ਵੀ ਸ਼ਿਵ ਸੈਨਾ ਔਰ ਜਿਹੜੀਆਂ ਇਸ ਤਰ੍ਹਾਂ ਦੇ ਛੋਟੇ ਛੋਟੇ ਜਿਹੇ ਇਹਨਾਂ ਦੇ ਬਣੇ ਹੋਏ ਆ ਗਰੁੱਪ, ਉਹ ਆਪਣੀਆਂ ਸਿਕਿਉਰਟੀਆਂ ਬਚਾਉਣ ਵਾਸਤੇ ਜਾਂ ਕੋਈ ਨਾ ਕੋਈ ਫਰੋਤੀਆਂ ਲੈਣ ਵਾਸਤੇ ਇਸ ਤਰ੍ਹਾਂ ਦੇ ਹੱਥ ਕੰਡੇ ਵਰਤਦੇ ਰਹਿੰਦੇ ਆ। ਸੁਧੀਰ ਸੂਰੀ ਜਿਹੜਾ ਅੰਮ੍ਰਿਤਸਰ 'ਚ ਮਾਰਿਆ ਗਿਆ, ਉਹਦੇ ਦੋਨੇ ਬੇਟੇ ਜਿਹੜੇ ਆ ਉਹ ਕਿਸੇ ਵਪਾਰੀ ਤੋਂ, ਗਰੀਬ ਤੋਂ ਛੇ ਲੱਖ ਰੁਪਏ ਦੀ ਫਰੋਤੀ ਦੀ ਮੰਗ ਕਰਦੇ ਆ, ਜੇਲ੍ਹ 'ਚ ਗਏ ਆ ਹੁਣੀ। ਇਹੋ ਜਿਹੇ ਗੰਦੇ ਕੰਮ ਇਹਨਾਂ ਤੇ ਬਹੁਤ ਆ, ਕਾਰਾਂ ਚੋਰੀ ਦੇ ਵੇਚਣ ਦੇ ਪਰਚੇ ਆ ਇਹਨਾਂ ਲੋਕਾਂ ਤੇ। ਤਾਂ ਹਰੀਸ਼ ਸਿੰਗਲਾ ਨਾਮ ਦਾ ਜਿਹੜਾ ਸ਼ਿਵ ਸੈਨਾ ਦਾ ਆਗੂ ਸੀ ਪਟਿਆਲੇ, ਉਹਨੇ ਇੱਕ ਪੋਸਟ ਪਾ ਦਿੱਤੀ ਬਿਨਾਂ ਕੋਈ ਜਗ੍ਹਾ ਦੱਸੇ ਕਿ ਅਸੀਂ ਖਾਲਿਸਤਾਨ ਮੁਰਦਾਬਾਦ ਦਾ ਮਾਰਚ ਕੱਢਾਂਗੇ।
ਹੂੰ ਹੂੰ
ਤਾਂ ਉਹਦੇ ਤੇ ਜਿਹੜੀ ਦੇਖੋ, ਸਿੱਖ ਕੌਮ ਕਦੇ ਵੀ ਮੁਸਲਮਾਨ ਮੁਰਦਾਬਾਦ ਨਹੀਂ ਕਹਿੰਦੀ, ਨਾ ਹੀ ਕਹਿ ਸਕਦੀ, ਹਿੰਦੂ ਮੁਰਦਾਬਾਦ ਨਹੀਂ ਕਹਿੰਦੀ, ਨਾ ਹਿੰਦੁਸਤਾਨ ਮੁਰਦਾਬਾਦ ਕਹਿੰਦੀ, ਨਾ ਕਿਸੇ ਈਸਾਈ ਨੂੰ ਮੁਰਦਾਬਾਦ ਕਹਿੰਦੀ।
ਹੂੰ
ਪਰ ਕੋਈ ਦੂਜਾ ਉੱਠ ਕੇ ਸਾਨੂੰ ਮੁਰਦਾਬਾਦ ਕਹੇ, ਇਹ ਸਾਨੂੰ ਗਵਾਰਾ ਨਹੀਂ ਹੈ ਕਿਸੇ ਗੱਲ ਤੇ ਵੀ।
ਮਨਜ਼ੂਰ।
ਬਸ ਇਹੀ ਜਜ਼ਬਾਤ ਲੈ ਕੇ ਅਸੀਂ ਪਟਿਆਲੇ ਦੀ ਧਰਤੀ ਤੇ ਉਹਨਾਂ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਸੀ, ਪਰ ਸ਼ਾਇਦ ਕਿਤੇ ਨਾ ਕਿਤੇ ਬੀਜੇਪੀ, ਆਰਐਸਐਸ ਤੇ ਸ਼ਿਵ ਸੈਨਾ ਜਾਂ ਇਹਨਾਂ ਲੋਕਾਂ ਦੀ ਜਿਹੜੀ ਮਾਨਸਿਕਤਾ ਕਿਸੇ ਹੋਰ ਪਾਸੇ ਵੱਲ ਸੀ, ਇਹਨਾਂ ਨੇ ਕੁਝ ਉਹਦੇ ਵਿੱਚ ਬੰਦੇ ਜਿਹੜੇ ਸਾਡੀ ਮੂਵਮੈਂਟ ਦੇ ਵਿੱਚ ਵੀ ਬੰਦੇ ਆਪਣੇ ਤੌਰ ਤੇ ਭੇਜ ਕੇ ਉਹ ਮੂਵਮੈਂਟ ਖਰਾਬ ਕਰਨ ਦਾ ਯਤਨ ਕੀਤਾ। ਕਾਲੀ ਦੇਵੀ ਮਾਤਾ ਮੰਦਿਰ ਤੇ ਨੇੜੇ ਤੱਕ ਜਾ ਕੇ ਉਹ ਪ੍ਰੋਟੈਸਟ ਜਿਹੜਾ ਹਿੰਸਕ ਰੂਪ ਧਾਰਨ ਕਰਦਾ ਕਰਦਾ ਬਚਾਅ ਹੋ ਗਿਆ। ਤੇ ਪਰ ਫਿਰ ਵੀ ਉਹਦੇ ਵਿੱਚ ਬਹੁਤ ਜ਼ਿਆਦਾ ਝੂਠ ਤਫਾੜ ਜਿਹੜਾ ਮੜ ਕੇ ਮੈਨੂੰ ਮੁੱਖ ਦੋਸ਼ੀ ਬਣਾ ਕੇ ਉਹਦੇ ਵਿੱਚ ਤਿੰਨ ਸੌ ਸੱਤ ਦਾ ਜਿਹੜਾ ਇੱਕ ਪਰਚਾ ਉਹਦਾ ਪਾ ਕੇ, ਇੱਕ ਭੰਨ ਤੋੜ ਦਾ ਔਰ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦਾ ਦੋ ਪਰਚੇ ਜਿਹੜੇ ਮੇਰੇ ਤੇ ਪਾ ਦਿੱਤੇ ਗਏ। ਤੇ ਮੈਂ ਤਿੰਨ ਮਹੀਨੇ ਤੇ ਗਿਆਰਾਂ ਦਿਨ ਦੇ ਕਰੀਬ
ਅਸਲ ਜਾਣਨ ਦੀ ਕੋਸ਼ਿਸ਼ ਕਰੀਏ ਵੀ ਅਸਲ ਮਾਂ ਜਦ ਜੋ ਹੁਣ ਕਾਲੀ ਦੇਵੀ ਕੇ ਮੰਦਰ ਵਾਲੀ ਘਟਨਾ ਵਾਪਰੀ ਹੈ ਪਿਛਲੇ ਦਿਨਾਂ ਦੇ ਵਿੱਚ, ਤੇ ਅਸਲ ਮਾ ਤੁਸੀਂ ਕੇ ਰੋਲ ਨਿਭਾਇਆ ਤਾ ਉਸਕੇ ਵਿੱਚ?
ਹਾਂਜੀ,
ਦੇਖੋ, ਜਿਹੜਾ ਪਰਚਾ ਪਿਆ, ਤੁਸੀਂ ਕਹਿ ਰਹੇ ਆ ਵੀ ਬਹੁਤ ਸਾਰਾ ਕੁਝ ਕ੍ਰੀਏਟ ਕਰਿਆ ਗਿਆ ਉਸਕੇ ਉੱਪਰ, ਪਰ ਅਸਲ ਦੇ ਵਿੱਚ ਸਾਰਾ ਕੀ ਰੋਲ ਥਾ ਉਸ ਮਾਮਲੇ ਦੇ ਵਿੱਚ?
ਹੂੰ ਹੂੰ ਰੋਲ ਤਾਂ ਦੇਖੋ, ਪੋਜ਼ਿਟਿਵ ਰੋਲ ਤਾਂ ਇਹੀ ਆ ਵੀ ਅਸੀਂ ਉੱਥੇ ਆਪਣੇ ਜਜ਼ਬਾਤ ਲੈ ਕੇ, ਕੌਮੀ ਜਜ਼ਬਾਤ ਲੈ ਕੇ ਦੁੱਖ ਨਿਵਾਰਨ ਸਾਹਿਬ ਇਕੱਤਰ ਹੁੰਦੇ ਆ। ਆਪਣੇ ਹੱਕ ਆ, ਫਰੀਡਮ ਆਫ ਸਪੀਚ ਆ। ਜੇ ਕੋਈ ਤੁਹਾਨੂੰ ਦੂਜਾ ਬੰਦਾ ਲਲਕਾਰ ਕੇ ਕੋਈ ਤੁਹਾਡੇ ਖਿਲਾਫ ਕੋਈ ਕਾਰਵਾਈ ਕਰ ਰਿਹਾ, ਤਾਂ ਤੁਸੀਂ ਆਪਣੇ ਗੁਰੂ ਘਰ ਦੇ ਵਿੱਚ ਖੜ ਕੇ ਉਹਦੇ ਖਿਲਾਫ ਸਰਕਾਰ ਨੂੰ ਕਹਿ ਰੋਸ ਪੈਦਾ ਕਰ।
ਰੋਸ ਤਾਂ ਪੈਦਾ ਕਰ ਸਕੋ, ਹਾਂ
ਔਰ ਨਾਨਕ ਸਿੰਘ ਐਸਐਸਪੀ ਜਿਹੜੇ ਆ, ਉਹਨਾਂ ਨੂੰ ਅਗਾਊ ਤੌਰ ਦੇ ਉੱਤੇ ਉਸ ਉਨੱਤੀ ਤਰੀਕ ਦੇ ਇਵੈਂਟ ਦੇ ਖਿਲਾਫ ਘੱਟੋ ਘੱਟ ਵੀ ਪੰਦਰਾਂ ਦਿਨ ਪਹਿਲਾਂ, ਬਾਰਾਂ ਦਿਨ ਪਹਿਲਾਂ ਐਪਲੀਕੇਸ਼ਨ ਦੇ ਕਰਕੇ ਵੀ ਉਹਨਾਂ ਨੂੰ ਕਿਹਾ ਗਿਆ ਵੀ ਇਸ ਚੀਜ਼ ਨੂੰ ਰੋਕਿਆ ਜਾਏ।
ਹੂੰ ਹੂੰ
ਪਰ ਸਰਕਾਰ ਜਾਂ ਕਿਤੇ ਕੋਈ ਪ੍ਰਸ਼ਾਸਨ ਦੀ ਕੋਈ ਜਾਂ ਨਾਕਾਮੀ ਕਹਿ ਲਓ, ਜਾਂ ਕੋਈ ਮਿਲੀ ਭੁਗਤ ਕਹਿ ਸਕਦੇ ਆ, ਜਾਂ ਕੋਈ ਉਹਨਾਂ ਦੇ ਉੱਤੇ ਦਬਾਅ ਕਹਿ ਸਕਦੇ ਆ, ਵੀ ਉਹਨਾਂ ਨੇ ਇੰਤਜ਼ਾਰ ਕੀਤਾ ਉਸ ਤਰੀਕ ਤੱਕ ਆਉਣ ਦਾ।
ਹੂੰ
ਤਾਂ ਜਦੋਂ ਵੱਡਾ ਇਕੱਠ ਹੋ ਗਿਆ, ਬਹੁਤ ਦੂਰੋਂ ਦੂਰੋਂ ਲੋਕ ਉਸ ਇਕੱਠ ਦੇ ਵਿੱਚ ਸ਼ਾਮਲ ਹੋ ਗਏ, ਤਾਂ ਫਿਰ ਉਹ ਜਿਹੜਾ ਸਾਡਾ ਰੋਲ ਹੈ, ਸਾਡਾ ਰੋਲ ਤਾਂ ਇਹੀ ਹੈ ਵੀ ਕੌਮੀ ਜਥੇਦਾਰ ਹੋਣ ਦੇ ਨਾਤੇ ਜਾਂ ਕੌਮ ਦੀ ਸੇਵਾਦਾਰ ਹੋਣ ਦੇ ਨਾਤੇ ਤੇ ਅਸੀਂ ਆਪਣੇ ਲੋਕਾਂ ਨੂੰ ਜਿਹੜਾ ਉਹ ਕਰ ਰਹੇ ਸੀਗੇ, ਅਸੀਂ ਸਾਨੂੰ ਅਸੀਂ ਆਪਣੇ ਲੋਕਾਂ ਨੂੰ ਸ਼ਾਂਤ ਕਰ ਰਹੇ ਸੀ ਔਰ ਸਹੀ ਮਾਇਨੇ ਦੇ ਵਿੱਚ ਇਹ ਗੱਲ ਦਰੁਸਤ ਕਰ ਰਹੇ ਸੀ ਵੀ ਜਦੋਂ ਤੱਕ ਜਿਹੜੀ ਆਪਣੀ ਲੜਾਈ ਆ ਜਿਸ ਇਨਸਾਨ ਦੇ ਖਿਲਾਫ ਆ ਜਾਂ ਜਿੰਨਾ ਘਟੀਆ ਤੱਤਾਂ ਦੇ ਖਿਲਾਫ ਆ, ਜਦੋਂ ਤੱਕ ਉਹ ਆਪਣੇ ਸਾਹਮਣੇ ਨਹੀਂ ਹੈ ਤਾਂ ਆਪਾਂ ਇਸ ਤਰ੍ਹਾਂ ਕਿਤੇ ਹਾਂ ਹਿੰਸਕ ਨਹੀਂ ਹੋਣਾ, ਕਿਸੇ ਤਰ੍ਹਾਂ ਦੀ ਹਫੜਾ ਦਫੜੀ ਨਾ ਮਚਾਉਣੀ ਵੀ ਜਾਂ ਕੋਈ ਇਸ ਤਰ੍ਹਾਂ ਦਾ ਗਲਤ ਕਦਮ ਨਾ ਚੁੱਕਿਆ ਜਾਏ ਜਿਹਦੇ ਨਾਲ ਸਾਡੀ ਕੌਮ ਨੂੰ ਨਮੋਸ਼ੀ ਝੱਲਣੀ ਪਵੇ ਜਾਂ ਸਾਡੇ ਕਾਰਨ ਕੋਈ ਇਸ ਤਰ੍ਹਾਂ ਦਾ ਕੋਈ ਕਿਸੇ ਨੌਜਵਾਨ ਦਾ ਨੁਕਸਾਨ ਹੋਵੇ।
ਹੂੰ ਲੋਕ ਹਿੰਸਕ ਨਹੀਂ ਹੋਣਾ ਕਿਤੇ ਵੀ।
ਪਰ ਬੜੀ ਮਹਾਰਾਜ ਦੀ ਕਿਰਪਾ ਰਹੀ ਕਿ ਉੱਥੇ ਕੋਈ ਇਸ ਤਰ੍ਹਾਂ ਦਾ ਨੁਕਸਾਨ ਜਿਹੜਾ ਨਹੀਂ ਹੋਇਆ।
ਹੂੰ
ਪਰ ਦੂਜੇ ਪਾਸੇ ਜੋ ਸਰਕਾਰੀ ਪੱਖ ਸੀਗਾ, ਸਰਕਾਰੀ ਪੱਖ ਤੋਂ ਇਹ ਬਿਲਕੁਲ ਦਰੁਸਤ ਆ ਵੀ ਉਹਨਾਂ ਨੇ ਬਹੁਤ ਵੱਡੀ ਕੋਈ ਪਲਾਨਿੰਗ ਕੀਤੀ ਹੋਈ ਸੀ ਜਿਹਦੇ ਵਿੱਚ ਉਹਨਾਂ ਨੇ ਮਤਲਬ ਇਹ ਸਾਰਾ ਕੁਝ ਖੇਡ ਕਰਨ ਦੀ ਕੋਸ਼ਿਸ਼ ਕੀਤੀ। ਉਹ ਕੁਝ ਹੋਰ ਕਰਾਉਣਾ ਚਾਹੁੰਦੇ ਸੀ ਜੋ ਮੈਂ ਮਤਲਬ ਕੈਮਰੇ ਤੇ ਨਹੀਂ ਦੱਸ ਸਕਦਾ ਵੀ ਜੋ ਉਹਨਾਂ ਦੀ ਮੈਂ ਅਸੀਂ ਸਮਝਿਆ ਵੀ ਉਹ ਕੀ ਕਰਾਉਣਾ ਚਾਹੁੰਦੇ ਸੀ ਜਾਂ ਕਰਨਾ ਚਾਹੁੰਦੇ ਸੀਗੇ ਸਾਡੇ ਮਤਲਬ ਇਹ ਸਾਰੇ ਚੀਜ਼ ਨੂੰ ਮੂਵਮੈਂਟ ਨੂੰ ਖਰਾਬ ਕਰਕੇ, ਤੇ ਉਹ ਕਿਵੇਂ ਸਿੱਖ ਕੌਮ ਨੂੰ ਬਦਨਾਮ ਕਰਨਾ ਚਾਹੁੰਦੇ ਸੀ ਵੀ ਉਹਦੇ ਤੋਂ ਬਹੁਤ ਵੱਡਾ ਵਿਚਾਰ ਆ ਵੀ ਬਹੁਤ ਕੁਝ ਗੁਰੂ ਸਾਹਿਬ ਨੇ ਕਿਰਪਾ ਹੀ ਰੱਖੀ ਆ। ਪਰ ਜਿਹੜੀ ਇਹਨਾਂ ਦੀ ਨੀਅਤ ਆ ਤੇ ਸਾਨੂੰ ਇਹ ਸਮਝ ਵੀ ਪਈ ਵੀ ਕਦੇ ਵੀ ਕਿਸ ਕਦੇ ਇਸ ਤਰ੍ਹਾਂ ਦੇ ਇਕੱਠ ਦੇ ਵਿੱਚ ਜਿਹੜਾ ਕਦੇ ਵੀ ਤੁਸੀਂ ਇਹ ਨਾ ਸੋਚੋ ਵੀ ਉਹਦੇ ਵਿੱਚ ਬੰਦੇ ਸਾਰੇ ਜਿਹੜੇ ਆ ਉਹ ਦਿਲ ਦੇ ਪਾਕ ਔਰ ਸਾਫ਼ ਹੈ ਜਾਂ ਕੌਮੀਅਤ ਵਾਲੇ ਆ, ਉਹਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਬੰਦੇ ਹੋ ਸਕਦੇ ਆ।
ਹੂੰ
ਇਸ ਤਰ੍ਹਾਂ ਦੇ ਮੈਂ ਤਾਂ ਨੌਜਵਾਨਾਂ ਨੂੰ ਇਹ ਅਪੀਲ ਵੀ ਕਰੂੰਗਾ ਵੀ ਜਿਸ ਮੂਵਮੈਂਟ ਦਾ ਆਗੂ ਕੋਈ ਜਾਂ ਘਰ ਮਤਲਬ ਫੇਸਬੁੱਕ ਹੀ ਹੋਵੇ, ਕੋਈ ਘਟੀਆ ਬੰਦਾ ਐਵੇਂ ਮਤਲਬ ਕੋਈ ਕਿਸੇ ਤਰ੍ਹਾਂ ਦੀ ਉਹ ਵੀ ਬਿਆਨਬਾਜ਼ੀ ਭਾਵੇਂ ਸਿੱਖ ਕੌਮ 'ਚ ਹੀ ਹੋਏ, ਕਿਉਂਕਿ ਮਾੜੇ ਬੰਦੇ ਦੋਨਾਂ ਪਾਸੇ ਹੁੰਦੇ ਆ।
ਹੂੰ
ਸਾਡੇ 'ਚ ਵੀ ਫੇਸਬੁੱਕ ਹੀ ਜਿਹੜੇ ਆ ਬੜੇ ਮਤਲਬ ਬਹੁਤ ਉਹ ਬਣਦੇ ਆ ਆਪਣੇ ਆਪ ਨੂੰ ਵੀ ਹਾਂ ਅਸੀਂ ਬੜੇ ਵੱਡੇ ਅਲੰਬਰਦਾਰ ਹਾਂ।
ਹੂੰ
ਵੀ ਉਹਨਾਂ ਦੀ ਜਿੰਨਾ ਚਿਰ ਆਪਾਂ ਨੂੰ ਕੁਆਲਿਟੀ ਦਾ ਨਹੀਂ ਪਤਾ ਤਾਂ ਉਹ ਜਿਹੜੇ ਪਟਿਆਲੇ ਵੀ ਜਿੰਨੇ ਜਿਹੜੇ ਬੰਦੇ ਨੇ ਉਧਰੋਂ ਤਾਂ ਘਟੀਆ ਹੈ ਹੀ ਸੀਗਾ ਸ਼ਿਵ ਸੈਨਾ ਵਾਲਾ, ਜਿਹਨੇ ਸ਼ੁਰੂਆਤ ਕੀਤੀ, ਉਹਨੇ ਕਿਸ ਤਰ੍ਹਾਂ ਗੇਮ ਖੇਡੀ, ਪਰ ਸਾਡੇ ਵਿੱਚੋਂ ਵੀ ਕਈ ਫੇਸਬੁੱਕ ਤੇ ਹੀ ਬਸ ਟਾਰਾ ਮਾਰਨ ਜੋਗੇ ਸੀਗੇ। ਉਹਨਾਂ ਨੇ ਲੋਕਾਂ ਨੂੰ ਤਾਂ ਇਕੱਠੇ ਕਰਤਾ ਉੱਥੇ, ਪਰ ਲੀਡਰਲੈਸ ਹੋਏ ਹੋਏ ਉਹ ਸਾਰੇ ਲੋਕ ਜਿਹੜੇ ਆ ਉਹ ਆਪੋ ਆਪੋ ਧਾਪੀ ਦੇ ਵਿੱਚ ਸੀ ਤੇ ਮੈਂ ਭੀੜ ਦਾ।
ਉਹ ਭੀੜ ਦਾ ਰੂਪ ਧਾਰਨ ਕਰ ਗਏ ਜੀ।
ਤੇ ਮੈਂ ਬੇਨਤੀ ਵੀ ਕਰੂੰਗਾ ਨੌਜਵਾਨਾਂ ਨੂੰ ਵੀ ਕਦੇ ਵੀ ਇਹੋ ਜਿਹੇ ਕੋਈ ਜਿੱਥੇ ਬੇਕਰਦਾਰੇ ਜੇ ਬੰਦੇ ਜਾਂ ਜਿਹੜੇ ਸਿਰਫ ਇੱਕ ਟਟਪੁੰਜੇ ਟੈਬ ਯਾਰ ਸਿੱਖ ਬਣੇ ਹੋਏ ਆ, ਇਹੋ ਜਿਹੇ ਬੰਦਿਆਂ ਦੀਆਂ ਆਵਾਜ਼ਾਂ ਸੁਣ ਕੇ ਸਾਨੂੰ ਨਹੀਂ ਜਾਣਾ ਚਾਹੀਦਾ। ਸਾਨੂੰ ਕੁਆਲਿਟੀ ਵਾਲੇ ਬੰਦੇ ਦੀ ਆਵਾਜ਼ ਸੁਣਨੀ ਚਾਹੀਦੀ ਹੈ, ਜਿਹੜੇ ਬੰਦੇ ਦਾ ਆਪਾਂ ਨੂੰ ਪਤਾ ਵੀ ਇਹਦਾ ਪਿਛਲਾ ਇਤਿਹਾਸ ਕੀ ਆ, ਇਸ ਬੰਦੇ ਦੀ ਪਿੱਠ ਦੇ ਉੱਤੇ ਇਹਦੀ ਕੁਰਬਾਨੀ ਖੜੀ ਆ, ਉਹਨਾਂ ਲੋਕਾਂ ਦੀ ਆਵਾਜ਼ ਸੁਣ ਕੇ ਭਾਵੇਂ ਸਾਡੀ ਜਾਨ ਵੀ ਚਲੀ ਜਾਏ, ਪਰ ਜਿਹੜੇ ਇਹੋ ਜਿਹੇ ਆਪਣਾ ਮੰਗ ਖਾਣੇ ਦੇ ਬੰਦੇ ਯਾਰ, ਉਹ ਉਧਰ ਵੀ ਹੈ ਤੇ ਇੱਧਰ ਸਾਡੇ ਵਾਲੇ ਵੀ ਆ, ਉਹਨਾਂ ਨੇ ਵੀ ਬਸ ਉਹ ਬਸ ਫੇਸਬੁੱਕ ਤੇ ਰੌਲਾ ਪਾਇਆ ਤੇ ਮੁੜ ਕੇ ਸ਼ਾਮ ਨੂੰ ਪੈਂਟ ਕਮੀਜ਼ 'ਚ ਹੀ ਲੱਭੇ ਉਹ ਬੰਦੇ, ਤੇ ਵੀ ਲੱਗਣਾ ਨਹੀਂ ਚਾਹੀਦਾ, ਬਿਲਕੁਲ ਨਹੀਂ ਲੱਗਣਾ ਚਾਹੀਦਾ।
ਹੂੰ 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 ਉਹ ਉਹਨਾਂ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਹੂੰ ਬਾਬਾ ਜੀ, ਗੱਲ ਕਰੀ ਕਿ ਜਿਸ ਤਰ੍ਹਾਂ ਆਪਾਂ ਆਫ the record ਵੀ ਗੱਲਬਾਤ ਕਰ ਰਹੇ ਤੇ ਤੁਹਾਨੂੰ ਦੱਸਿਆ ਕਿ ਸਾਰਾ ਫੇਸਬੁੱਕ ਪੇਜ ਹੈ ਜਿਹੜਾ ਉਹ ਵੀ ਸਰਕਾਰ ਨੇ ਬੈਨ ਕਰ ਦਿੱਤਾ।
ਹਾਂ, ਮੈਂ ਤੁਹਾਨੂੰ ਉਹਦਾ ਸਕਰੀਨਸ਼ਾਟ ਵੀ ਦੇ ਦਿੰਦਾ ਔਰ ਉਹ ਆਈਡੀ ਵੀ ਦੇ ਦਿੰਦਾ।
ਹੂੰ
ਤੇ ਇੱਕ ਨਹੀਂ, ਮੇਰੀ ਆ ਜਿਹੜੀ ਇਹ ਹੁਣ ਵਾਲੀ ਆਈਡੀ ਵੀ ਚੱਲ ਰਹੀ ਹੈ ਇੰਗਲਿਸ਼ ਦੇ ਵਿੱਚ, ਜਥੇਦਾਰ ਕੁਲਦੀਪ ਸਿੰਘ। ਬੇਸ਼ੱਕ ਇਹ ਮੇਰਾ ਮਤਲਬ ਪਿਛਲੇ ਦੋ ਸਾਲਾਂ ਤੋਂ ਤਕਰੀਬਨ ਸਾਰੀਆਂ ਹੀ ਮਤਲਬ ਇਸ ਤਰ੍ਹਾਂ ਦੀਆਂ ਰਾਜਨੀਤਿਕ ਪਾਰਟੀਆਂ, ਚਾਹੇ ਮਤਲਬ ਕੋਈ ਹੋਰ ਤਰ੍ਹਾਂ ਦੇ ਜਿਹੜੇ ਵੀ ਉਹ ਆ ਸੰਗਠਨ ਆ, ਮੈਂ ਸਾਰਿਆਂ ਨੂੰ ਨਾਤਾ ਤੋੜ ਕੇ ਆਪਣੀ ਜ਼ਿੰਦਗੀ ਜਿਹੜੀ ਆ ਉਹਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਨੂੰ, ਉਹਨਾਂ ਦੀ ਉਹਨਾਂ ਦੇ ਸਮਰਪਣ ਨੂੰ ਸਮਰਪਿਤ ਕੀਤੀ ਹੋਈ ਆ।
ਐਕਟਿਵ। ਹੂੰ
ਤੇ ਬਾਬਾ ਬੰਦਾ ਸਿੰਘ ਬਹਾਦਰ ਦਲ ਪੰਜਾਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਮਤਲਬ ਜੋ ਸੇਵਾ ਨਿਭਾ ਰਿਹਾ, ਤੇ ਹੁਣ ਤਕਰੀਬਨ ਇਹੀ ਆ ਵੀ ਕੌਮ ਦੀ ਜਿਹੜੀ ਸੇਵਾ ਆ ਉਹ ਸ਼ਹੀਦਾਂ ਦੇ, ਬਾਬਾ ਬੰਦਾ ਸਿੰਘ ਬਹਾਦਰ ਦੀ ਜੋ ਸਾਡੇ ਸਮਾਣੇ ਔਰ ਸਰਹੰਦ, ਇਹ ਖਾਸ ਕਰਕੇ ਸਾਡੇ ਖਿੱਤੇ ਨੂੰ ਦੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ।
ਹੂੰ ਹੂੰ
ਮੈਂ ਇਸ ਪਾਸੇ ਵੱਲ ਜ਼ੋਰ ਲਾ ਰਿਹਾ ਤੇ ਹੋਰ ਸਾਰੇ ਪਾਸਿਓਂ ਮੈਂ ਸਤਿ ਸ੍ਰੀ ਅਕਾਲ ਹੀ ਬੁਲਾਈ ਹੋਈ ਹੈ ਤੇ ਆਪਣੇ ਕਾਰਜਕਾਲ ਦੇ ਵਿੱਚ ਬਿਜ਼ੀ ਰਹਿਣਾ।
ਹੂੰ
ਤੇ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਵੀ ਬੈਨ ਲੱਗਣ ਦਾ, ਇਹ ਬੈਨ ਘੱਟੋ ਘੱਟ ਵੀ ਪਿਛਲੇ ਪੰਜ ਸਾਲ ਤੋਂ ਲੱਗਿਆ ਹੋਇਆ, ਤੇ ਉਹ ਜਿਹੜੀ ਆਈਡੀਆ ਨੇ ਉਹ ਇੱਥੇ ਮੇਰੇ ਕੋਲ ਸ਼ੋਅ ਹੋ ਜਾਂਦੀਆਂ ਤੇ ਬਾਹਰਲੇ ਮੁਲਕਾਂ 'ਚ ਸਾਰੇ ਕਿਤੇ ਸ਼ੋਅ ਹੁੰਦੀਆਂ, ਇਕੱਲੇ ਭਾਰਤ ਦੇ ਵਿੱਚ ਉਹ ਜਿਹੜੀ ਹੈ ਬੈਨ ਕੀਤੇ। ਉਹ ਇਸ ਕਰਕੇ ਕੀਤੀ ਹੋਈ ਹੈ ਕਿ ਕੌਮ ਦੇ ਲਈ ਜਿਹੜਾ ਸਫ਼ਰ ਆ, ਬਹੁਤ ਤਰ੍ਹਾਂ ਦੇ ਮਤਲਬ ਵੱਡੇ ਵੱਡੇ ਜਿਹੜੇ ਇਕੱਠ ਹੋਏ ਆ, ਵੱਡੇ ਵੱਡੀਆਂ ਜਿਹੜੀਆਂ ਪਿਛਲੇ ਸਮੇਂ ਤੋਂ ਦੋ ਹਜ਼ਾਰ ਸੱਤ ਤੋਂ ਲੈ ਕੇ ਮੈਂ ਮੰਨਦਾ ਵੀ ਬਾਈ ਤੱਕ ਵੱਡੀਆਂ ਵੱਡੀਆਂ ਐਕਟੀਵਿਟੀਆਂ ਦੇ ਵਿੱਚ ਸਤਿਗੁਰ ਨੇ ਸੇਵਾ ਲਈ ਆ।
ਹੂੰ
ਮੈਂ ਇਹ ਨਹੀਂ ਸਮਝਦਾ ਵੀ ਇਹ ਸਾਡੇ ਤੇ ਉਹਨਾਂ ਦੀ ਕਿਰਪਾ ਸੀਗੀ, ਉਹਨਾਂ ਦੀ ਦਇਆ ਤਾਂ ਇਸ ਤਰ੍ਹਾਂ ਹੋਇਆ, ਤੇ ਅੱਗੋਂ ਵੀ ਇਹ ਸਤਿਗੁਰੂ ਕਿਰਪਾ ਬਣਾਈ ਰੱਖਣ। ਜਿੱਥੇ ਵੀ ਕੌਮ ਨੂੰ ਜ਼ਰੂਰਤ ਆ, ਜਿੱਥੇ ਕੌਮ ਨੂੰ ਲੋੜ ਪਊਗੀ, ਜਿੱਥੇ ਸਾਡੀ ਸਾਡੀ ਸਾਨੂੰ ਲੱਗਦਾ ਵੀ ਸਾਡੀ ਸਾਡੇ ਇੱਥੇ ਬਲੀਦਾਨ ਦਿੱਤਿਆਂ ਵੀ ਕੌਮ ਦਾ ਫਾਇਦਾ ਹੁੰਦਾ, ਤੇ ਉੱਥੇ ਪਿੱਛੇ ਨਹੀਂ ਹਟਣਾ ਚਾਹੀਦਾ ਤੇ ਜ਼ਰੂਰ ਉੱਥੇ ਅੱਗੇ ਹੋਣਾ ਚਾਹੀਦਾ।
ਹੂੰ
ਪਰ ਜਿੰਨਾ ਚਿਰ ਸਾਨੂੰ ਕੌਮ ਨੂੰ ਕੋਈ ਵਧੀਆ ਸੱਚਾਈ ਵਾਲੀ ਰੂਹ ਜਿਹੜੀ ਆ ਅੱਗੇ ਦਰਪੇਸ਼ ਨਹੀਂ ਹੁੰਦੀ, ਤਾਂ ਮੈਂ ਇਹ ਵੀ ਕਹੂੰਗਾ ਵੀ ਸਾਨੂੰ ਸੰਭਲਣਾ ਚਾਹੀਦਾ, ਕਿਉਂਕਿ ਬਹੁਤ
ਹੂੰ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਲੰਬਾ ਸਮਾਂ ਤੁਸੀਂ ਕੌਮ ਦੀ ਸੇਵਾ ਕਰੀ ਆ, ਹੁਣ ਵੀ ਤੁਸੀਂ ਸੇਵਾ ਕਰ ਰਹੇ ਹੋ, ਤੁਸੀਂ ਇੱਕ ਲਾ ਲਓ ਸੰਸਥਾ ਚਲਾ ਰਹੇ ਹੋ ਬਾਬਾ ਬੰਦਾ ਸਿੰਘ ਬਹਾਦਰ ਜੀ ਕੇ ਨਾਮ ਪਰ, ਤਾਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਤੁਹਾਡੇ ਐਕਸਪੀਰੀਅੰਸ ਰਹੇ, ਤਜਰਬੇ ਰਹੇ, ਉਹਨਾਂ ਨੂੰ ਆਧਾਰ ਰੱਖ ਕੇ ਹੁਣ ਤੁਸੀਂ ਕੀ ਸੋਚੋ ਆ ਵੀ ਜਿਹੜੇ ਅੱਜ ਕੱਲ੍ਹ ਨੌਜਵਾਨ ਆ ਵੀ ਕਿਸੇ ਲੀਡਰ ਕੇ ਪਿੱਛਾ ਲੱਗ ਕਾ ਜਾਂ ਫਿਰ ਕਿਸੇ ਵੀ ਬੰਦੇ ਕੇ ਪਿੱਛਾ ਲੱਗ ਕਾ ਕਈ ਵਾਰੀ ਭਟਕ ਜਹਾਂ, ਕਿ ਉਹਨਾਂ ਨੂੰ ਅਸਲ ਦੇ ਵਿੱਚ ਆਪਣੇ ਸਿੱਖੀ ਸਿਧਾਂਤਾਂ ਤੇ ਭਟਕਣਾ ਨਹੀਂ ਚਾਹੀਦਾ, ਸਿੱਧੇ ਸਿੱਧੇ ਤੌਰ 'ਤੇ ਉਹਨਾਂ ਨੂੰ ਆਪਣਾ ਜੀਵਨ ਹੈ ਜਿਹੜਾ ਪਹਿਲਾਂ ਉਸਕੇ ਬਾਰੇ ਵਿੱਚ ਸੋਚਣਾ ਚਾਹੀਦਾ?
ਦੇਖੋ, ਜਿਹੜੀ ਦਰਪੇਸ਼ ਸਾਹਮਣੇ ਵਾਲੀ ਗੱਲ ਹੁੰਦੀ ਹੈ ਨਾ, ਮੈਂ ਤਾਂ ਇਹ ਸਮਝਦਾ ਵੀ ਪਹਿਲੀ ਗੱਲ ਤਾਂ ਨੌਜਵਾਨ ਪੀੜ੍ਹੀ ਜਿਹੜੀ ਆ ਅੱਜ ਜਿਸ ਕਦਰ ਮੋਬਾਈਲ, ਇੰਸਟਾਗ੍ਰਾਮ, ਫੇਸਬੁੱਕ ਔਰ ਯੂਟਿਊਬ ਦੇ ਉੱਤੇ ਲਾਈਕ ਲੈਣ ਲਈ ਜਾਂ ਗਲਤ ਹੱਥ ਕੰਡੇ ਅਪਣਾ ਰਹੀ ਆ, ਇਤਿਹਾਸ ਤੋਂ, ਗੁਰਬਾਣੀ ਤੋਂ, ਆਪਣੇ ਵਿਰਸੇ ਤੋਂ, ਕੌਮ ਤੋਂ ਦੂਰ ਜਾ ਰਹੀ ਆ।
ਹੂੰ
ਪਹਿਲਾਂ ਤਾਂ ਇਹਨਾਂ ਨੂੰ ਇਸ ਪਾਸੇ ਸੰਭਲਣਾ ਚਾਹੀਦਾ, ਕਿਉਂਕਿ ਸਾਨੂੰ ਇਹ ਜਿਹੜੀਆਂ ਚੀਜ਼ਾਂ ਨੇ ਇਹ ਇਹ ਸਾਨੂੰ ਸਦੀਵੀ ਸੁੱਖ ਨਹੀਂ ਦੇ ਸਕਦੀਆਂ, ਤੇ ਨਾ ਹੀ ਜਿਹੜੀਆਂ ਗਲਤੀਆਂ ਇਨਸਾਨ ਜਵਾਨੀ 'ਚ ਕਰਦਾ ਨਾ, ਉਹਨਾਂ ਦਾ ਅਹਿਸਾਸ ਕਈ ਵਾਰੀ ਅੱਧ ਖੜ ਜਾਂ ਬੁਢੇਪੇ ਦੀ ਉਮਰ 'ਚ ਜਾ ਕੇ ਹੁੰਦਾ।
ਹੂੰ
ਤੇ ਜਿਹੜੀਆਂ ਸਮਾਜ ਅੱਜ ਸਾਡੀਆਂ ਧੀਆਂ ਪੁੱਤਰ ਬੱਚੇ ਜਿਹੜੇ ਨੌਜਵਾਨ ਗਲਤੀਆਂ ਕਰ ਰਹੇ ਆ, ਇਹਦਾ ਅਹਿਸਾਸ ਹੁੰਦਿਆਂ ਹੁੰਦਿਆਂ ਤੱਕ ਸਾਰਾ ਕੁਝ ਖਤਮ ਹੋ ਜਾਏਗਾ। ਪਹਿਲਾਂ ਉਹਨਾਂ ਨੂੰ ਚਾਹੀਦਾ ਵੀ ਪੜ੍ਹਾਈ ਦੇ ਨਾਲ ਗੁਰਬਾਣੀ ਪੜ੍ਹਨ, ਸਾਹਿਤ ਪੜ੍ਹਨ, ਕੌਮੀ ਜਿਹੜੀਆਂ ਵਿਰਸਾ ਹੈ ਉਹਦੇ ਨਾਲ ਜੁੜਨ, ਤੇ ਉਹ ਚੀਜ਼ ਦੇ ਵਿੱਚ ਰਚ ਕੇ ਫਿਰ ਜਦੋਂ ਉਹ ਇਸ ਸੰਸਾਰ ਦਾ ਔਰ ਕਰਤਾਰ ਦਾ ਕਨਸੈਪਟ ਸਮਝਣ ਚ ਜਦੋਂ ਮਜ਼ਬੂਤ ਹੋਣਗੇ ਤਾਂ ਫਿਰ ਉਹ ਸਾਹਮਣੇ ਵਾਲੇ ਦਾ ਫੈਸਲਾ ਸਹੀ ਆਪ ਹੀ ਕਰ ਲੈਣਗੇ ਵੀ ਸੱਚ ਕੀ ਆ, ਝੂਠ ਕੀ ਆ, ਸਹੀ ਕੀ ਆ, ਗਲਤ ਕੀ ਆ।
ਇਤਿਹਾਸ ਹੂੰ
ਪਰ ਜਦੋਂ ਅੱਜ ਸਮਾਜ ਜਿਹੜਾ ਆ ਉਹ ਕੁਰੀਤੀਆਂ ਵੱਲ ਜਾਂ ਇਸ ਗਲਤ ਸਿਸਟਮ ਦੇ ਵਿੱਚ ਫਸਿਆ ਹੋਇਆ, ਤੇ ਇਹ ਬੇਨਤੀ ਆ ਵੀ ਗੁਰਬਾਣੀ ਪੜ੍ਹਨ ਵਾਲੇ ਪਾਸੇ ਆਈਏ।
ਹੂੰ
ਅੱਜ ਸੰਥਿਆ ਲੈਣ ਵਾਲਿਆਂ ਦੀ ਕਿਤੇ ਭੀੜ ਨਹੀਂ ਹੈ, ਕਿਸੇ ਗ੍ਰੰਥੀ ਕੋਲ, ਪਾਠੀ ਕੋਲ, ਕਿਸੇ ਵਿਦਵਾਨ ਕੋਲ ਤੁਸੀਂ ਦੇਖੋ ਕਦੇ ਵੀ ਉਹ ਆਵਾਜ਼ਾਂ ਦੇ ਕੇ ਵੀ ਕਹਿ ਰਹੇ ਆ ਵੀ ਬਾਣੀ ਸਿੱਖ ਲਓ, ਕੋਈ ਪਾਠ ਸਿੱਖਣ ਲਈ ਤਿਆਰ ਨਹੀਂਗਾ। ਸਾਹਿਤ ਦੀ ਜਿਹੜੀਆਂ ਕੋਈ ਲਾਇਬ੍ਰੇਰੀਆਂ ਪਹਿਲੀ ਗੱਲ ਹੈ ਨਹੀਂ, ਜੇ ਕਿਤੇ ਹੈ ਤੇ ਲੋਕ ਉੱਥੇ ਵੀ ਉੱਥੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਿਆ ਵੀ ਜੇ ਪੰਜ ਜੀ ਆ ਤੇ ਪੰਜਾਂ ਕੋਲ ਆਪੋ ਆਪਣਾ ਮੋਬਾਈਲ ਆ, ਕੋਈ ਨਾ ਕੋਈ ਖੁੰਝੇ ਖੁੰਝੇ ਵੜ ਕੇ ਲੋਕ ਬੈਠੇ ਆ।
ਜਾਂਦੇ ਨਹੀਂ ਹੈਗੇ।
ਸੋ ਇਹੀ ਜਿਹੜੀਆਂ ਚੀਜ਼ਾਂ ਨੇ, ਪਹਿਲਾਂ ਨੌਜਵਾਨਾਂ ਨੂੰ ਇਸ ਦੇ ਉੱਤੇ ਸਾਨੂੰ ਸਟਰਗਲ ਕਰਨਾ ਚਾਹੀਦਾ ਤੇ ਅਸੀਂ ਤਾਂ ਜੋ ਆਪਣੇ ਵਿਰਸੇ ਨਾਲ ਜੁੜ ਸਕੀਏ, ਫਿਰ ਅਸੀਂ ਕੋਈ ਗੱਲ ਕਰ ਸਕਦੇ ਹਾਂ। ਰਹੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਕੌਮੀਅਤ ਦੇ ਲਈ, ਮੈਂ ਸਮਝਦਾ ਜੇ ਕੌਮ ਕੌਮੀਅਤ ਦੀ ਜਿਹੜੀ ਗੱਲ ਕਰਨੀ ਹੈ, ਉੱਥੇ ਆਪਣੀ ਜ਼ਿੰਦਗੀ, ਪੜ੍ਹਾਈ, ਕੋਈ ਧਨ ਦੌਲਤ, ਵੱਡੇ ਵੱਡੇ ਦਮਗਜੇ, ਜਿਹੜਾ ਕੁਝ ਵੀ ਤੁਹਾਡੇ ਕੋਲ ਆ, ਜੇ ਕਿਤੇ ਕੌਮ ਦੀ ਬਾਜੀ ਸਾਹਮਣੇ ਆਪਣੀ ਜਿੰਦ ਦੇ ਕੇ ਵੀ ਜਿੱਤੀ ਜਾਂਦੀ ਹੋਵੇ ਤਾਂ ਉਹ ਸਾਰਾ ਕੁਝ ਹਾਰਨਾ ਜਿਹੜਾ ਮੈਂ ਕਹਿੰਦਾ ਕੁਝ ਵੀ ਨਹੀਂਗਾ ਉਹ, ਕਿਉਂਕਿ ਸਾਡੇ ਗੁਰੂਆਂ ਤੋਂ ਜੇ ਆਪਾਂ ਸਿੱਖਿਆ ਲਈਏ ਤਾਂ ਆਪਾਂ ਕੁਝ ਵੀ ਨਹੀਂ ਦੇ ਸਕਦੇ। ਤੇ ਜੇ ਆਪਣੀ ਜਿੰਦ ਦਿੱਤਿਆਂ ਵੀ ਕੌਮ ਦਾ ਕੋਈ ਸੁਨਹਿਰਾ ਭਵਿੱਖ ਸਾਹਮਣੇ ਆਉਂਦਾ ਤੇ ਫਿਰ ਪੜ੍ਹਾਈਆਂ ਜੇ ਇਹ ਜਿਹੜੀਆਂ ਚੀਜ਼ਾਂ ਕੁਰਬਾਨੀ ਤੋਂ ਛੋਟੀਆਂ। ਤੇ ਮੈਂ ਕਿਸੇ ਵਿਦਵਾਨ ਦੀ ਗੱਲ ਸੁਣ ਰਿਹਾ ਸੀਗਾ, ਸ਼ਾਇਦ ਉਹ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਇੱਕ ਬਹੁਤ ਸੋਹਣੀ ਸਪੀਚ ਆ। ਉਹ ਕਹਿੰਦੇ ਸੀ ਵੀ ਜਦੋਂ ਦਸ ਗੁਰੂ ਸਾਹਿਬਾਨ ਦੇ ਸਮੇਂ ਉਹਨਾਂ ਨੇ ਵਡਿਆਈ ਦਿੱਤੀ ਗੁਰੂ ਗ੍ਰੰਥ ਸਾਹਿਬ ਨੂੰ, ਪ੍ਰਗਟ ਗੁਰਾਂ ਕੀ ਦੇਹ ਗੁਰੂ ਮਾਨਿਓ ਗ੍ਰੰਥ, ਇਹ ਗੱਲ ਕਹਿ ਕੇ ਵਡਿਆਈ ਦੇਤੀ। ਪਰ ਉਸ ਤੋਂ ਬਾਅਦ ਜੇ ਕਿਸੇ ਨੂੰ ਖਿਤਾਬ ਦੇਣਾ ਕੋਈ, ਹੁਣ ਦਸ ਗੁਰੂਆਂ ਕੋਲ ਖਿਤਾਬ ਸੀ, ਉਹ ਆਪਣੇ ਹੁੰਦਿਆਂ ਕਿਸੇ ਨੂੰ ਆਪਣਾ ਕੁਝ ਵੀ ਬਣਾ ਸਕਦੇ ਸੀ, ਕਿਸੇ ਨੂੰ ਮੰਜੀ ਭੇਟ ਕਰਤੀ, ਕਿਸੇ ਨੂੰ ਪ੍ਰਚਾਰਕ ਲਾਤਾ। ਪਰ ਜੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦੇਣ ਤੋਂ ਬਾਅਦ ਜੇ ਕੋਈ ਅਨਮੋਲ ਦਾਤ ਗੁਰੂ ਕੋਲ ਹੈ, ਜੇ ਕੋਈ ਸਭ ਤੋਂ ਵੱਡੀ ਦਾਤ ਕੋਈ ਹੈ, ਤੇ ਅੱਜ ਉਹ ਕੋਈ ਦਾਤ ਮੰਗਦਾ ਨਹੀਂ, ਕਹਿੰਦੇ ਉਹ ਦਾਤ ਹੈ ਸ਼ਹਾਦਤ ਦੀ ਦਾਤ। ਤੇ ਬੜੇ ਵਿਰਲਿਆਂ ਦੇ ਹਿੱਸੇ ਆਉਂਦੀ ਆ। ਤੇ ਸਾਡੀ ਵੀ ਅਠੱਤੀ ਚਾਲੀ ਸਾਲ ਦੇ ਵਿੱਚ ਉਮਰ ਹੋ ਚੁੱਕੀ ਆ, ਤੇ ਮੈਂ ਸਮਝਦਾ ਦੋ ਹਜ਼ਾਰ ਸੱਤ ਤੋਂ ਲੈ ਕੇ ਚੌਵੀ ਤੱਕ ਦਾ ਜਿਹੜਾ ਸਫ਼ਰ ਹੈ ਕੌਮ ਦੇ ਬੜੇ ਬੜੇ ਵੱਡੇ ਸੰਘਰਸ਼ਾਂ ਦੇ ਵਿੱਚ ਨਿਕਲਿਆ। ਪਟਿਆਲੇ ਗੋਲੀ ਵੀ ਚੱਲ ਗਈ, ਪਰ ਸ਼ਹਾਦਤ ਦੀ ਦਾਤ ਨਹੀਂ ਹੈ। ਤੇ ਜਦੋਂ ਆਪਣੇ ਕਰਮ ਮਾੜੇ ਅਜੇ ਤੱਕ ਆਪਣੇ ਹਿੱਸੇ ਨਹੀਂ ਆਈ, ਤੇ ਮੈਂ ਸਮਝਦਾ ਬੜੀ ਵੱਡੀ ਦਾਤ ਆ। ਤੇ ਫਿਰ ਪੜ੍ਹਾਈਆਂ ਲਿਖਾਈਆਂ ਜਗੀਰਾਂ ਜਾਇਦਾਦਾਂ ਕੁਝ ਵੀ ਨਹੀਂ ਹੈ। ਜੇ ਕਿਤੇ ਕੌਮ ਦੇ ਲਈ ਸੰਘਰਸ਼ ਕਰਨਾ ਜਾਂ ਤੁਸੀਂ ਸਫ਼ਰ ਲੜਨਾ, ਫਿਰ ਸਾਰੀਆਂ ਗੱਲਾਂ ਛੋਟੀਆਂ। ਪਰ ਜੇ ਕਿਤੇ ਸਮਝਦਾਰੀ ਨਾਲ ਚੱਲਣ ਦੀ ਗੱਲ ਹੈ ਤਾਂ ਫਿਰ ਤੁਹਾਨੂੰ ਦੇਖੋ ਪੱਲੜਾ ਤਾਂ ਫੜਨਾ ਪਏਗਾ, ਗੁਰੂ ਦੇ ਲੜ ਤਾਂ ਲੱਗਣਾ ਪਏਗਾ। ਇਸ ਕਰਕੇ ਨਸ਼ਿਆਂ ਤੋਂ ਹੁਣ ਅੱਜ ਨਸ਼ੇ ਕਿੰਨੇ ਆ, ਸਰਕਾਰਾਂ ਵੀ ਅਸਮਰੱਥ ਨੇ, ਹੱਥ ਖੜੇ ਹੋ ਜਾਂਦੇ। ਜਿਹੜਾ ਪਹਿਲਾਂ ਕੈਪਟਨ ਨੇ ਗੁਟਕਾ ਫੜ ਕੇ ਦਮਦਮਾ ਸਾਹਿਬ ਵੱਲ ਕਰਕੇ ਸਹੁੰ ਚੱਕ ਲਈ ਵੀ ਮੈਂ ਲੱਕ ਤੋੜੂੰਗਾ, ਕੇਜਰੀਵਾਲ ਕਹਿੰਦਾ ਮੈਂ ਹਫ਼ਤੇ 'ਚ ਬੰਦ ਕਰੂੰਗਾ, ਮੈਂ ਚੌਵੀ ਘੰਟਿਆਂ 'ਚ ਅੜਤਾਲੀ ਘੰਟਿਆਂ 'ਚ ਕਰ ਦੂੰਗਾ।
ਹੂੰ
ਉਹ ਜਿੱਤ ਕੇ ਤੇ ਮੁੜ ਕੇ ਕੀ ਹੋਇਆ, ਉਹ ਅੱਜ ਬੁਰੇ ਹਾਲਾਤ ਆ ਜਿਹਨੇ, ਕਿਉਂਕਿ ਗੁਰੂ ਨਾਲ ਜਿਹੜਾ ਵੀ ਵਿਸ਼ਵਾਸਘਾਤ ਕਰ, ਸੁਖਬੀਰ ਬਾਦਲਾਂ ਦਾ ਕੀ ਹੋਇਆ, ਖਤਮ ਹੋ ਗਿਆ। ਤੇ ਅੱਜ ਜਿਹੜੇ ਜੇ ਹੁਣ ਇਹ ਮੌਜੂਦਾ ਜਿਹੜੀ ਗਵਰਨਮੈਂਟ ਬੈਠੀ ਆ, ਇਹਨਾਂ ਨੇ ਵੀ ਤਾਂ ਇਹੀ ਕਹਿ ਕਹੀ ਸੀ ਵੀ ਅਸੀਂ ਨਸ਼ਾ ਖਤਮ ਕਰਾਂਗੇ, ਪਰ ਇਹਨਾਂ ਦੇ ਵੀ ਹੱਥ ਖੜੇ ਕਿਉਂ ਹੈ? ਕਿਉਂਕਿ ਅਫਸਰਸ਼ਾਹੀ ਉਹੀ ਹੈ, ਸਭ ਕੁਝ ਉਹੀ, ਮੈਨੇਜਮੈਂਟ ਉਹੀ ਆ, ਉਹੀ ਵਿਕਾਉਣ ਵਾਲੇ ਆ, ਉਹੀ ਫੜਨ ਵਾਲੇ ਆ, ਉਹੀ ਲਿਆਉਣ ਵਾਲੇ ਆ, ਉਹੀ ਜਿਹੜਾ ਉੱਪਰ ਆਉਂਦਾ ਉਹਨੂੰ ਦੱਸ ਦਿੰਦੇ ਆ ਵੀ ਬਾਈ ਜੀ ਅਸੀਂ ਬੰਦ ਕਰ ਦਿੰਦੇ ਆ, ਵੀ ਤੈਨੂੰ ਕਿੱਥੋਂ ਮਿਲੂਗਾ, ਤੈਨੂੰ ਪੈਸਾ ਕਿੱਥੋਂ ਆਊਗਾ। ਉਹ ਫਿਰ ਚੋਰ ਮੋਰੀਆਂ ਉਵੇਂ ਚੱਲੀ ਜਾਂਦੀਆਂ। ਤੇ ਇਸ ਕਰਕੇ ਨਸ਼ੇ ਦੀ ਅਲਾਮਤ ਤੋਂ ਜੇ ਕੋਈ ਛੁਟਕਾਰਾ ਛੁਡਾ ਸਕਦਾ ਤਾਂ ਇੱਕੋ ਇੱਕੋ ਹੀ ਆ, ਉਹ ਪੰਥ ਆ, ਉਹ ਗੁਰੂ ਦਾ ਪੰਥ ਆ ਤੇ ਗੁਰੂ ਗੁਰੂ ਦੀ ਬਾਣੀ ਆ। ਜੇ ਤੁਸੀਂ ਇਹਨੂੰ ਪੜੋਗੇ, ਇਹਦੇ ਨਾਲ ਜੀਵਨ ਜੋੜੋਗੇ, ਤੁਹਾਡਾ ਨਸ਼ੇ ਵੱਲ ਮਨ ਹੀ ਨਹੀਂ ਕਰਨਾ।
ਹੂੰ
ਦੇਖੋ ਇੱਕ ਸ਼ਬਦ ਦਿੰਦੇ ਆ, ਸ਼ਬਦ ਆ ਆ ਜਿਹੜਾ ਪਹਿਰਾਵਾ ਹੈ ਨਾ, ਇਹ ਐਂਟੀਵਾਇਰਸ।
ਹੂੰ।
ਇਹ ਹੁਣ ਮੈਨੂੰ ਇਹ ਇਹ ਐਂਟੀਵਾਇਰਸ ਮੈਂ ਕਹਿ ਰਿਹਾ, ਮੈਂ ਇਹ ਇਸ ਚੀਜ਼ ਨੂੰ ਕਹਿ ਰਿਹਾ ਵੀ ਇਹਦੇ ਨੇੜੇ ਵਾਇਰਸ ਨਹੀਂ ਆ ਸਕਦਾ।
ਹੂੰ।
ਇਹ ਆਪਣੇ ਆਪ 'ਚ ਇੱਕ ਐਂਟੀਵਾਇਰਸ। ਹੁਣ ਇਹ ਪਹਿਰਾਵਾ ਪਹਿਨਿਆ ਤੁਸੀਂ, ਗਾਤਰਾ ਪਾਇਆ ਤੁਸੀਂ, ਤੁਸੀਂ ਕਿਤੇ ਵੀ ਤੰਬਾਕੂ ਵਾਲਾ, ਸ਼ਰਾਬ ਵਾਲਾ ਬੰਦਾ, ਪਹਿਲੀ ਗੱਲ ਉਹ ਤੁਹਾਡੇ ਨੇੜੇ ਨਹੀਂ ਆ ਸਕਦਾ। ਕਿਉਂ? ਇਹ ਇਹਦੇ ਤੋਂ ਮਨਾਹੀ ਹੈ ਉਹਨੂੰ, ਐਂਟੀਵਾਇਰਸ। ਫਿਰ ਤੁਸੀਂ ਉਹੋ ਜਿਹੀ ਜਗ੍ਹਾ ਤੇ ਨਹੀਂ ਖੜ ਸਕਦੇ ਕਿਤੇ ਕੋਈ ਨੱਚਣ ਵਾਲੇ ਖੜੇ ਆ, ਕੋਈ ਗਲਤ, ਕਿਉਂਕਿ ਤੁਸੀਂ ਪਹਿਰਾਵਾ ਪਹਿਨਿਆ, ਪਹਿਲੀ ਉਹ ਚੀਜ਼ ਤੁਹਾਡੇ ਨੇੜੇ ਨਹੀਂ ਆ ਸਕਦੀ, ਤੁਸੀਂ ਉਹਦੇ ਨੇੜੇ ਨਹੀਂ ਜਾ ਸਕਦੇ।
ਹੂੰ। ਨੇੜੇ ਨਹੀਂ ਜਾ ਸਕਦੇ।
ਫਿਰ ਹੁਣ ਸ਼ਬਦ ਹੈ ਕਿ ਚੜ੍ਹਦੀ ਕਲਾ ਸ਼ਬਦ ਹੈ।
ਹੂੰ।
ਜਿਹੜਾ ਬੰਦਾ ਸਵੇਰ ਤੋਂ ਸ਼ਾਮ ਤੱਕ ਕੋਈ ਉਹਨੂੰ ਹਾਲ ਚਾਲ ਪੁੱਛਦਾ, ਬਾਈ ਕਿਵੇਂ ਆ, ਉਹ ਕਹਿੰਦਾ ਚੜ੍ਹਦੀ ਕਲਾ।
ਹੂੰ।
ਹੋਰ ਬਾਈ ਜੀ ਕੀ ਕਰਦੇ ਸੀ, ਘਰ ਪਰਿਵਾਰ ਕਿਵੇਂ ਆ, ਚੜ੍ਹਦੀ ਕਲਾ। ਜਿਸ ਨੇ ਚਾਲੀ ਵਾਰੀ ਚੜ੍ਹਦੀ ਕਲਾ ਸ਼ਬਦ, ਉਸ ਨੂੰ ਕੋਈ ਢਹਿੰਦੀ ਕਲਾ 'ਚ ਕਿਵੇਂ ਲੈ ਜਾਊ? ਉਹਦੇ 'ਚ ਨਿਰਾਸ਼ਤਾ ਨਹੀਂ ਹੋ ਸਕਦੀ।
ਹੂੰ।
ਤੇ ਜਿਹੜੇ ਬੰਦੇ ਦੇ ਵਿੱਚ ਨਿਰਾਸ਼ਤਾ ਨਹੀਂ ਹੈ, ਉਹ ਕਦੇ ਵੀ ਕਿਸੇ ਦੁਨਿਆਵੀ ਨਸ਼ੇ ਦਾ ਸਹਾਰਾ ਨਹੀਂ ਲੈ ਸਕਦਾ। ਬਸ ਇਹ ਚੜ੍ਹਦੀ ਕਲਾ ਦੀ ਲੋੜ ਹੈ।
ਹੂੰ। ਬਾਬਾ ਜੀ ਬਹੁਤ, ਮੈਂ ਕਹਿੰਦਾ ਵੀ ਬਾਬਾ ਜੀ ਦੀਆਂ ਗੱਲਾਂ ਬਹੁਤ ਵਧੀਆ ਨੇ। ਜੇ ਕੋਈ ਨੌਜਵਾਨ ਇਹਨਾਂ ਗੱਲਾਂ ਨੂੰ ਸੁਣਨ ਤੋਂ ਬਾਅਦ ਆਪਣੇ ਉੱਤੇ ਅਪਲਾਈ ਕਰੇ ਤਾਂ ਚੰਗੀਆਂ ਲੱਗਣਗੀਆਂ, ਕਿਉਂਕਿ ਸੁਣ ਸੁਣਨ ਤੇ ਬਾਅਦ ਜੋ ਗੱਲਾਂ ਸਾਰੀਆਂ ਕੰਨ ਚ ਨੂੰ ਇੱਧਰਲੇ ਚ ਨੂੰ ਪਾ ਕੇ ਇੱਧਰਲੇ ਚ ਨੂੰ ਕੱਢ ਦੇਣੀਆਂ, ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਗੱਲਾਂ ਬਹੁਤ ਵਧੀਆ ਸੁਣਾਈਆਂ ਬਾਬਾ ਜੀ ਨੇ। ਚਲੋ ਹਰੇਕ ਬੰਦਾ ਮੈਂ ਕਹਾਂ ਨਹੀਂ ਸੰਘਰਸ਼ਾਂ ਦੇ ਰਸਤੇ ਪਰ ਤੁਰ ਸਕਦਾ, ਪਰ ਘੱਟੋ ਘੱਟ ਜਿਹੜੀ ਬਾਬਾ ਜੀ ਨੇ ਅੰਤ ਕੇ ਵਿੱਚ ਗੱਲ ਕਹੀ ਆ ਕਿ ਜੇਕਰ ਅਸੀਂ ਆਪਣੇ ਜੀਵਨ ਪੱਧਰ ਨੂੰ ਚੰਗਾ ਬਣਾਉਣਾ ਚਾਹੀਏ ਤਾਂ ਕਿਸੇ ਵੀ ਤਰੀਕੇ ਨਾਲ ਸਾਨੂੰ ਗੁਰਬਾਣੀ ਕੀ ਗੱਲ ਜੁੜਨਾ ਪਵੇਗਾ। ਜਿਹੜਾ ਬੰਦਾ ਗੁਰਬਾਣੀ ਕੀ ਗੱਲ ਜੁੜ ਗਿਆ, ਉਹ ਨਸ਼ਿਆਂ ਤੇ ਵੀ ਮੁਕਤ ਹੋ ਜਾਏਗਾ ਔਰ ਉਹ ਬੰਦਾ ਦੁਨੀਆ ਦੀਆਂ ਕੁਰੀਤੀਆਂ ਤੇ ਵੀ ਮੁਕਤ ਹੋ ਜਾਏਗਾ। ਬਾਕੀ ਅੱਜ ਕੇ ਇਸ interview ਕੇ ਬਾਰੇ ਮੈਂ ਥਾਰੇ ਕੀ ਵਿਚਾਰਾਂ, ਤੁਸੀਂ ਕਮੈਂਟ ਬਾਕਸ ਮਾ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Puadh Web T V ਕੀ ਗੱਲ। ਸਤਿ ਸ਼੍ਰੀ ਅਕਾਲ।